ਅਸੀਂ ਪ੍ਰੋਗਰਾਮ ਦੇ ਅਗਲੇ ਸੈਗਮੈਂਟ ਦੇ ਵਿੱਚ ਪੰਜਾਬੀ ਭਾਸ਼ਾ ਦੇ ਸਿਪਾਹਸਾਲਾਰ ਦੇ ਤੌਰ ਦੇ ਉੱਤੇ, ਇੱਕ ਲੇਖਕ ਦੇ ਤੌਰ ਦੇ ਉੱਤੇ ਤੇ ਨਾਲ ਨਾਲ ਭਾਸ਼ਾ ਵਿਭਾਗ ਦੇ ਵਿੱਚ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ਕਾਫੀ ਜ਼ਬਰਦਸਤ ਢੰਗ ਦੇ ਨਾਲ ਆਪਣੀਆਂ ਸੇਵਾਵਾਂ ਨੂੰ ਪੂਰੇ ਸਮਰਪਣ ਭਾਵਨਾ ਦੇ ਨਾਲ ਸਿਰੇ ਚੜਾਉਣ ਵਾਲੇ ਡਾਕਟਰ ਹਰਨੇਕ ਸਿੰਘ ਢੋਟ ਜਿਹੜੇ ਨੇ ਸਾਡੇ ਨਾਲ ਹੋ ਗਏ ਨੇ। ਉਹਨਾਂ ਦੀ ਜ਼ਿੰਦਗੀ ਵੀ ਸਾਡੇ ਸਾਰਿਆਂ ਦੀ ਜ਼ਿੰਦਗੀ ਵਾਂਗ ਬਹੁਤ ਸੰਘਰਸ਼ ਭਰੀ ਅਤੇ ਖਾਸ ਤੌਰ ਤੇ ਆਪੋ ਆਪਣੇ ਹਿੱਸੇ ਦੀ ਜੰਗ ਲੜਨ ਦੀ ਜਦੋਂ ਗੱਲ ਆਉਂਦੀ ਹੈ ਤੇ ਉਹਨਾਂ ਨੇ ਕਦੇ ਇਸ ਗੱਲੋਂ ਮੂੰਹ ਨਹੀਂ ਮੋੜਿਆ, ਬਲਕਿ ਖਿੜੇ ਮੱਥੇ ਹਰੇਕ ਚੁਣੌਤੀ ਨੂੰ ਪ੍ਰਵਾਨ ਕਰਦਿਆਂ ਉਸ ਦੇ ਵਿੱਚੋਂ ਸੰਭਾਵਨਾਵਾਂ ਤਲਾਸ਼ ਕੀਤੀਆਂ। ਇੱਕ ਇਸੇ ਤਰ੍ਹਾਂ ਦੀ ਬਹੁਤ ਹੀ ਪ੍ਰੇਰਨਾਦਾਇਕ ਸ਼ਖਸੀਅਤ ਡਾਕਟਰ ਹਰਨੇਕ ਸਿੰਘ ਢੋਟ ਅੱਜ ਤੁਹਾਡੇ ਰੂਬਰੂ ਹੋ ਰਹੇ ਨੇ। ਡਾਕਟਰ ਸਾਹਿਬ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡੇ ਸਪਾਈਸ ਰੇਡੀਓ ਦੀ ਸਮੁੱਚੀ ਟੀਮ ਦਾ ਤੇ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਦਰਸ਼ਕਾਂ ਤੇ ਸਰੋਤਿਆਂ ਦੇ ਰੂਬਰੂ ਕੀਤਾ।
ਮਿਹਰਬਾਨੀ।
ਜਦੋਂ ਵੀ ਨਿਊਜ਼ੀਲੈਂਡ ਆ ਕੇ ਹਾਜ਼ਰੀ ਲਵਾਈ ਦੀ ਆ ਤਾਂ ਮੇਰੇ ਲਈ ਵੀ ਇਹ ਇੱਕ ਜ਼ਿਆਰਤ ਵਾਲਾ ਸਥਾਨ ਬਣ ਗਿਆ, ਇੱਥੇ ਆ ਕੇ ਨਿਊਜ਼ੀਲੈਂਡ ਦੇ ਪੰਜਾਬੀ ਸਰੋਤਿਆਂ ਦੇ ਰੂਬਰੂ ਹੋਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਸਾਨੂੰ ਦੱਸੋ ਵੀ ਇੱਥੇ ਦਾ ਜਿਹੜਾ ਪੰਜਾਬੀ ਡਾਇਸਪੋਰਾ, ਇਹਦੇ ਵਿੱਚ ਤੁਸੀਂ ਬਹੁਤ ਲਾਗਿਓਂ ਪਿਛਲੇ ਹਫਤੇ ਪੰਜਾਬੀ ਭਾਸ਼ਾ ਹਫਤਾ ਜਦੋਂ ਮਨਾਇਆ ਗਿਆ ਤਾਂ ਇਹਦੇ ਇੱਕ ਸਮਾਗਮ ਦੇ ਵਿੱਚ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਔਰ ਆਸ-ਪਾਸ ਵੀ ਤੁਸੀਂ ਖਬਰਾਂ ਦੇ ਵਿੱਚ ਵੀ ਉਹਦੀ ਖੁਸ਼ਬੋਈ ਨੂੰ ਮਾਣਿਆ।
ਜੀ, ਜੀ, ਜੀ।
ਵਿਦੇਸ਼ਾਂ ਦੇ ਵਿੱਚ ਪੰਜਾਬੀ ਦੀ ਸਥਿਤੀ ਨੂੰ ਲੈ ਕੇ ਤੁਸੀਂ ਨਿੱਜੀ ਤੌਰ ਤੇ ਕੀ ਸੋਚਦੇ ਹੋ? ਕਿਉਂਕਿ ਤੁਸੀਂ ਬਹੁਤ ਲਾਗਿਓਂ ਭਾਸ਼ਾ ਦੇ ਉੱਤੇ, ਅਨੁਵਾਦ ਦੇ ਉੱਤੇ, ਪੰਜਾਬ ਦੇ ਪੱਤਲ ਕਾਵਿ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਲਾਗਿਓਂ ਦੇਖਿਆ ਅਤੇ ਖੋਜ ਦੇ ਪੱਖੋਂ ਵੀ ਤੁਸੀਂ ਇਸ ਦੇ ਇਤਿਹਾਸ ਨੂੰ ਔਰ ਭਵਿੱਖ ਦੇ ਵਿੱਚ ਕੀ ਕੁਝ ਪੰਜਾਬੀ ਭਾਸ਼ਾ ਦੇ ਵਿੱਚ ਬਿਹਤਰ ਹੋ ਸਕਦਾ ਉਹਨੂੰ ਵੀ ਲਾਗਿਓਂ ਦੇਖ ਰਹੇ ਹੋ।
ਜੀ,
ਇਸ ਸਾਰੇ ਮਾਮਲੇ 'ਚ ਜਿਹੜਾ ਪੰਜਾਬੀ ਡਾਇਸਪੋਰਾ ਲਿਵਿੰਗ ਅਬਰੋਡ, ਜੇ ਮੈਂ ਉਹਨਾਂ ਦੀ ਗੱਲ ਕਰਾਂ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਸਾਰੀਆਂ ਗੱਲਾਂ ਨੇ। ਜੇ ਅਸੀਂ ਪੰਜਾਬੀ ਦੇ ਇਤਿਹਾਸ ਦੇ ਵਿੱਚ ਜਾਈਏ, ਬਹੁਤ ਸਾਰੀਆਂ ਪੜਤਲਾਂ ਨੂੰ ਪਾਰ ਕਰਕੇ ਜਿਹੜੀ ਪੰਜਾਬੀ ਇੱਥੇ ਪਹੁੰਚਦੀ ਆ।
ਜੀ।
ਇੱਕ ਗੱਲ ਜਿਹੜੀ ਮੈਂ ਵਿਸ਼ੇਸ਼ ਰੂਪ ਦੇ ਵਿੱਚ ਕਹਿਣੀ ਜਾਣਾ ਕਿ ਜਦੋਂ ਸਾਡਾ ਪੰਜਾਬੀ ਦੁਨੀਆ ਦੇ ਵਿੱਚ ਕਿਤੇ ਵੀ ਪ੍ਰਵਾਸ ਕਰਦਾ,
ਹਾਂਜੀ,
ਤਾਂ ਉਹ ਇਕੱਲਾ ਪੰਜਾਬੀ ਹੀ ਪ੍ਰਵਾਸ ਨਹੀਂ ਕਰਦਾ, ਉਸ ਦੇ ਨਾਲ
ਜੀ
ਉਸ ਦਾ ਸਾਹਿਤ, ਸੱਭਿਆਚਾਰ, ਉਸ ਦਾ ਕਲਚਰ ਵੀ ਜਿਹੜਾ ਹੈ ਪ੍ਰਵਾਸ ਕਰਦਾ।
ਬਿਲਕੁਲ ਸਹੀ।
ਮੈਂ ਸ਼ੁਰੂ ਤੋਂ ਹੀ ਇਸ ਵਿਭਾਗ ਦੇ ਵਿੱਚ ਜਿਹੜਾ ਪੰਜਾਬੀ ਦੇ ਇੰਟਰੋਡਕਸ਼ਨ ਨਾਲ, ਪੰਜਾਬੀ ਦੇ ਪ੍ਰਚਾਲਨ ਨਾਲ ਜੁੜਿਆ ਰਿਹਾ, ਉਸ ਵਿਭਾਗ ਦੇ ਵਿੱਚ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ।
ਹਾਂਜੀ।
ਤੇ ਬਹੁਤ ਕੰਮ ਵੀ ਕੀਤਾ ਪੰਜਾਬੀ ਲਈ।
ਕੋਈ ਸ਼ੱਕ ਨਹੀਂ।
ਜਿੱਥੋਂ ਤੱਕ ਤੁਸੀਂ ਪੰਜਾਬੀ ਡਾਇਸਪੋਰਾ ਦੀ ਗੱਲ ਕੀਤੀ ਆ, ਉਹ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਪੰਜਾਬੀ ਇਸ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਵੀ ਵੱਸਦੇ ਨੇ, ਉਹਨਾਂ ਨੇ ਆਪਣੀ ਮਿੱਟੀ ਦਾ ਮੋਹ ਤੇ ਆਪਣੀ ਮਾਤ ਭਾਸ਼ਾ ਦਾ ਮੋਹ ਨਹੀਂ ਛੱਡਿਆ।
ਜੀ, ਜੀ।
ਹਾਲ ਹੀ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਹੈ, ਨਿਊਜ਼ੀਲੈਂਡ ਦੇ ਵਿੱਚ 6ਵਾਂ ਪੰਜਾਬੀ ਭਾਸ਼ਾ ਹਫ਼ਤਾ ਜਿਹੜਾ ਹੈ ਹੁਣੀ ਸੰਪੰਨ ਹੋ ਕੇ ਹਟਿਆ। ਮੈਨੂੰ ਇਸ ਗੱਲ ਦੀ ਖੁਸ਼ੀ ਆ ਤੇ ਕੁਝ ਉਹ ਲਾਈਨਾਂ ਵੀ ਮੈਨੂੰ ਚੇਤੇ ਆਉਂਦੀਆਂ ਨੇ ਕਿ "अकेले ही चले थे जानिबे मंज़िल की तरफ, लोग जुड़ते गए और कारवां बनता ਗਿਆ।"
बढ़ता ਗਿਆ, ਕਿਆ
ਪਹਿਲਾ, ਦੂਜਾ, ਤੀਜਾ ਹਫ਼ਤਾ ਭਾਵੇਂ ਇੰਨਾ ਜ਼ਿਆਦਾ ਰੌਣਕਮਈ ਨਹੀਂ ਸੀ, ਪਰ ਆਪਾਂ ਕਹਿ ਸਕਦੇ ਹਾਂ ਕਿ ਚੌਥਾ, ਪੰਜਵਾਂ, ਛੇਵਾਂ ਜਿਹੜਾ ਪੰਜਾਬੀ ਭਾਸ਼ਾ ਹਫ਼ਤਾ ਸੀ, ਉਸ ਨੇ ਪੂਰੇ ਪੂਰੇ ਨਿਊਜ਼ੀਲੈਂਡ ਦੇ ਵਿੱਚ ਇੱਕ ਹੋਕਾ ਦਿੱਤਾ ਆਪਣੀ ਮਾਤ ਭਾਸ਼ਾ ਦਾ, ਆਪਣੇ ਸੱਭਿਆਚਾਰ ਦਾ, ਆਪਣੇ ਕਲਚਰ ਦਾ। ਸੋ ਇਹ ਜਿਹੜਾ ਹੈ ਸਿਹਰਾ ਸਾਡੇ ਪੰਜਾਬੀ ਡਾਇਸਪੋਰਾ ਨੂੰ ਜਾਂਦਾ ਕਿ ਜਿੱਥੇ ਜਿੱਥੇ ਵੀ ਉਹ ਦੁਨੀਆ ਦੇ ਵਿੱਚ ਵਸਦੇ ਨੇ, ਉਹਨਾਂ ਨੂੰ ਆਪਣੀ ਮਿੱਟੀ ਦਾ ਮੋਹ ਤੇ ਆਪਣੀ ਮਾਤ ਭਾਸ਼ਾ ਦਾ ਮੋਹ ਜਿਹੜਾ ਹਮੇਸ਼ਾ ਹੀ ਰਿਹਾ ਤੇ ਮੈਨੂੰ ਇਸ ਗੱਲ ਦੇ ਉੱਤੇ ਮਾਣ ਆ ਤੇ ਇਹ ਰਹਿਣਾ ਵੀ ਚਾਹੀਦਾ ਹੈ।
ਡਾਕਟਰ ਸਾਹਿਬ, ਮੈਨੂੰ ਇਹ ਵੀ ਦੱਸੋ ਵੀ ਜਦੋਂ ਤੁਸੀਂ ਆਪਣੇ ਬਚਪਨ ਦੇ ਉਸ ਪੰਜਾਬ ਦੀ ਸਾਦਗੀ ਨੂੰ ਦੇਖਦੇ ਹੋ, ਉੱਥੋਂ ਦੀ ਜੀਵਨ ਜਾਚ ਨੂੰ ਦੇਖਿਆ, ਕਿੰਨੇ ਸਾਰੇ ਲਫ਼ਜ਼ ਜਿਹੜੇ ਨੇ ਉਹ ਭੁੱਲ ਗਏ, ਵਿਸਰ ਗਏ। ਔਰ ਸਾਡੀ ਇਹਦੇ ਵਿੱਚੋਂ ਜਦੋਂ ਪਿੱਛੇ ਜਾ ਕੇ ਆਤਮ ਚਿੰਤਨ ਕਰਨ ਦੀ ਵਾਰੀ ਆਉਂਦੀ ਹੈ ਤੇ ਅਸੀਂ ਇਹ ਵੀ ਦੇਖੀਦਾ ਕਿਉਂਕਿ ਉਹ ਚੀਜ਼ਾਂ ਦੀ ਹੋਂਦ ਖਤਮ ਹੋ ਗਈ। ਤੇ ਹੋਂਦ ਖਤਮ ਹੋਣ ਦੇ ਨਾਲ ਨਾਲ ਉਹਨਾਂ ਦੇ ਨਾਮ ਜਿਹੜੇ ਆ ਜਾਂ ਉਹਨਾਂ ਦੇ ਨਾਮਾਂ ਜਾਂ ਥਾਵਾਂ ਦੇ ਨਾਲ ਜੋ ਵੀ ਜੁੜਿਆ ਹੋਇਆ ਸੀ, ਉਹ ਅੱਖਰ ਪੰਜਾਬੀ ਦੇ ਵਿੱਚ ਸੀ ਤੇ ਉਹ ਵੀ ਨਾਲ ਹੀ ਵਿਸਰ ਗਿਆ। ਚੁੱਲ੍ਹੇ ਚੌਂਕੇ ਦੀ ਗੱਲ ਕਰੀਏ, ਖੇਤੀਬਾੜੀ ਦੇ ਸੰਦਾਂ ਦੀ ਗੱਲ ਕਰੀਏ, ਆਪਣੇ ਰੀਤੀ ਰਿਵਾਜਾਂ ਦੀ ਗੱਲ ਕਰੀਏ। ਤੁਸੀਂ ਇਸ ਤਬਦੀਲੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤਬਦੀਲੀ ਸਮੇਂ ਦਾ ਨਿਯਮ ਆ, ਇਹਨੂੰ ਟਾਲਿਆ ਤਾਂ ਨਹੀਂ ਜਾ ਸਕਦਾ, ਪਰ ਤੁਸੀਂ ਇਹਨੂੰ ਸਾਰਥਕ ਤੌਰ ਦੇ ਉੱਤੇ ਜੇ ਦੇਖਣਾ ਹੋਵੇ, ਜਿਹੜਾ ਤੁਹਾਡੇ ਚਿਹਰੇ ਤੇ ਮੈਂ ਪੋਜ਼ਿਟਿਵਿਟੀ ਦੇਖਦਾ ਹਮੇਸ਼ਾ, ਤੁਸੀਂ ਉਹਦੇ ਮੁਤਾਬਕ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਅੱਛੀ ਗੱਲ ਕੀਤੀ ਹੈ ਤੁਸੀਂ, ਪਰ ਜਿਵੇਂ ਬਾਅਦ ਦੇ ਵਿੱਚ ਤੁਸੀਂ ਆਪ ਹੀ ਇਸ ਦਾ ਇੱਕ ਜਵਾਬ ਦਿੱਤਾ ਕਿ change is the law of nature. ਠੀਕ ਹੈ, ਜਿਹੜੀ ਤਬਦੀਲੀ ਆ ਉਹ ਪ੍ਰਕਿਰਤੀ ਦਾ ਨਿਯਮ ਆ। ਜਦੋਂ ਤੋਂ ਇਸ ਸਮਾਜ ਦੀ ਹੋਂਦ ਆਈ ਆ, ਅਸੀਂ ਦੇਖਦੇ ਹਾਂ ਕਿੰਨੀਆਂ ਪੜਤਲਾਂ ਦੇ ਵਿੱਚ ਜਿਹੜੀਆਂ ਪ੍ਰੋਗਰੈਸਿਸ ਹੋਈਆਂ ਨੇ, ਤਰੱਕੀਆਂ ਹੋਈਆਂ ਨੇ। ਜਿਵੇਂ ਜਿਵੇਂ ਇਨਸਾਨ ਤਰੱਕੀ ਕਰਦਾ, ਨਵੇਂ ਨਵੇਂ ਡਿਸਪਲਿਨਸ, ਨਵੇਂ ਨਵੇਂ ਅਨੁਸ਼ਾਸਨ ਜਦੋਂ ਹੋਂਦ ਦੇ ਵਿੱਚ ਆਉਂਦੇ ਆ, ਤਾਂ ਨਿਵੇਕਲੀ ਪ੍ਰਕਾਰ ਦੀ ਇੱਕ ਜਿਹੜੀ ਸ਼ਬਦਾਵਲੀ, ਨਿਵੇਕਲੇ ਪ੍ਰਕਾਰ ਦੇ ਜਿਹੜੇ ਸਰੋਕਾਰ ਹੋਂਦ ਦੇ ਵਿੱਚ ਆਉਂਦੇ ਨੇ। ਤਾਂ ਉਹ ਕੁਦਰਤੀ ਗੱਲ ਆ, ਜਦੋਂ ਅਸੀਂ ਕੁਝ ਨਵਾਂ ਗ੍ਰਹਿਣ ਕਰਦੇ ਹਾਂ ਤਾਂ ਅਛੋਪਲੇ ਹੀ ਜਿਹੜਾ ਪੁਰਾਣਾ ਕੁਝ ਪਿੱਛੇ ਰਹਿ ਜਾਂਦਾ। ਤੇ ਪਰ ਮੈਂ ਸਮਝਦਾ ਕਿ ਆਪਣੇ ਅਤੀਤ ਨਾਲੋਂ ਸਾਨੂੰ ਟੁੱਟਣਾ ਵੀ ਨਹੀਂ ਚਾਹੀਦਾ, ਚਾਹੇ ਉਹ ਸਾਹਿਤ ਹੋਵੇ ਤੇ ਚਾਹੇ ਸੱਭਿਆਚਾਰ ਹੋਵੇ, ਉਸ ਨਾਲ ਜੁੜੇ ਰਹਿਣਾ ਵੀ ਬਹੁਤ ਜ਼ਰੂਰੀ ਹੈ। ਇਸ ਲਈ ਜਿਹੜੀ ਗੱਲ ਤੁਸੀਂ ਕਰਦੇ ਹੋ ਕਿ ਹਾਂ, ਸਾਦਗੀ ਸੀ, ਅੱਜ ਅਸੀਂ 21ਵੀਂ ਸਦੀ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ, ਜਿੱਥੇ ਸਾਇੰਸ, ਜਿਹੜਾ ਵਿਗਿਆਨ ਡੋਮੀਨੇਟ ਕਰਦਾ, ਸੋ ਉਸ ਦੀ ਛਤਰ ਛਾਇਆ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਪ੍ਰਵਿਰਤੀਆਂ ਜਦੋਂ ਹੋਂਦ ਚ ਆਉਂਦੀਆਂ ਨੇ ਤਾਂ ਕੁਦਰਤੀ ਆ ਤਾਂ ਅਸੀਂ ਪੁਰਾਣਾ ਛੱਡਦੇ ਤੇ ਜਿਹੜਾ ਨਵਾਂ ਹੈ ਉਸ ਨੂੰ ਗ੍ਰਹਿਣ ਕਰਦੇ ਚਲੇ ਜਾਂਦੇ ਹਾਂ, ਤੇ ਇਹ ਇੱਕ ਮਨੁੱਖੀ ਤੇ ਕੁਦਰਤੀ ਵਰਤਾਰਾ ਹੈ।
ਮੈਨੂੰ ਢੋਟ ਸਾਹਿਬ ਇਹ ਵੀ ਦੱਸੋ, ਜਦੋਂ ਅਸੀਂ ਆਪਣੀ ਭਾਸ਼ਾ ਬਾਰੇ ਚਰਚਾ ਕਰਦੇ ਹਾਂ, ਤੁਸੀਂ ਵਿਚਾਲੇ ਜੇ ਬਹੁਤ ਸੋਹਣੀ ਗੱਲ ਕੀਤੀ ਕਿ ਉਹ ਆਪਣਾ ਵਿਰਸਾ, ਆਪਣਾ ਸੱਭਿਆਚਾਰ, ਜਿੱਥੇ ਕਿਤੇ ਵੀ ਪ੍ਰਵਾਸੀ ਕੌਮਾਂ ਗਈਆਂ, ਇਕੱਲੇ ਪੰਜਾਬੀ ਨਹੀਂ, 220 ਤੋਂ ਵੱਧ ਪ੍ਰਵਾਸੀ ਕੌਮਾਂ ਇਸ ਮੁਲਕ ਦੇ ਵਿੱਚ ਸਾਂਝੀਵਾਲਤਾ ਦੇ ਇਸ ਸਾਂਝੀ ਛੱਤ ਦੇ ਹੇਠਾਂ ਵਸਦੀਆਂ ਨੇ ਨਿਊਜ਼ੀਲੈਂਡ ਦੇ ਵਿੱਚ। ਤੁਸੀਂ ਜਦੋਂ ਬਾਕੀ ਭਾਈਚਾਰਿਆਂ ਨੂੰ, ਉਹਨਾਂ ਦੇ ਵਿਰਸੇ ਵਿਰਾਸਤ ਨੂੰ ਦੇਖਦੇ ਹੋ, ਉਹਨਾਂ ਦੇ ਨਾਲ ਜਿਹੜੀ ਖਾਸ ਤੌਰ ਤੇ ਮੈਨੂੰ ਪੈਪਸੂ ਵਾਲਿਆਂ ਦੀ ਜਿਹੜੀ ਬੱਸ ਦੇ ਬਾਹਰ ਨਹੀਂ ਉਹ ਘੋੜੇ ਦੇ ਆਲੇ ਦੁਆਲੇ ਗੁਰਬਾਣੀ ਦਾ ਸਲੋਗਨ ਹੁੰਦਾ ਸੀ, ਜੈ ਜਾਈਏ ਤਾਂ ਸੁਹੇਲੇ।
ਹਾਂ, ਜੈ ਜਾਈਏ।
ਉਹ ਨਾਲ ਨਾਲ ਹੀ ਉਹ ਸੱਚਾ ਪੱਕਾ ਪ੍ਰਤੀਤ ਹੋਣ ਲੱਗ ਜਾਂਦਾ ਕਿ ਨਹੀਂ ਯਾਰ, ਵੀ ਜੇ ਦੁਨੀਆ ਦੇ ਵਿੱਚ ਕਿਤੇ ਵੀ ਤੁਸੀਂ ਜਾਂਦੇ ਹੋ ਤਾਂ ਉਹਨੂੰ ਸਾਰੀ ਦੁਨੀਆ ਨੂੰ ਆਪਣਾ ਵਿਹੜਾ ਹੀ ਮੰਨ ਕੇ ਚੱਲੋ। ਬਾਕੀ ਦੇ ਜਿਹੜੇ ਸੱਭਿਆਚਾਰ ਆ ਉਹਨਾਂ ਦੇ ਨਾਲ ਸਾਡਾ ਜਿਹੜਾ ਮੇਲ ਮਿਲਾਪ ਆ, ਇਹਨੂੰ ਤੁਸੀਂ ਕਿਸ ਹੱਦ ਤੱਕ ਦੇਖਦੇ ਹੋ, ਸੰਤੁਸ਼ਟ ਹੋ ਉਸ ਸਾਰੇ ਵਰਤਾਰੇ ਨੂੰ ਦੇਖ ਕੇ? ਕਿਉਂਕਿ ਮੈਂ ਦੇਖਦਾ ਤੁਹਾਡੇ ਪਰਿਵਾਰ ਦੇ ਵਿੱਚ ਵੀ ਮੈਂ ਜਿਹੜੇ ਸੱਭਿਆਚਾਰਾਂ ਦਾ ਮੇਲ ਮਿਲਾਪ ਆ ਉਹਨੂੰ ਬਹੁਤ ਲਾਗਿਓਂ ਦੇਖਦਾ।
ਜੀ ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ। ਇਹ ਪੰਜਾਬੀਆਂ ਦਾ ਜਾਂ ਪੰਜਾਬੀ ਭਾਸ਼ਾ ਦੀ ਜਿਹੜੀ ਸ਼ੁਰੂ ਤੋਂ ਹੀ ਇੱਕ ਖਸਲਤ ਰਹੀ ਆ, ਚਾਹੇ ਕੋਈ ਨਵਾਂ ਕਲਚਰ ਸੀਗਾ, ਚਾਹੇ ਕੋਈ ਸੱਭਿਆਚਾਰ ਸੀ, ਚਾਹੇ ਕੋਈ ਭਾਸ਼ਾ ਸੀ ਉਸ ਨੂੰ ਬੜੇ ਉਦਾਰ ਹਾਜ਼ਮੇ ਦੇ ਨਾਲ ਇਸ ਨੇ ਗ੍ਰਹਿਣ ਕੀਤਾ।
ਹਾਂਜੀ, ਜੀ, ਤਦੀ ਕਿੰਨੇ ਲਫ਼ਜ਼ ਆ ਗਏ ਦੇਖੋ ਆਪਣੀ ਭਾਸ਼ਾ 'ਚ।
ਕਿੰਨੇ ਲਫ਼ਜ਼ ਆ ਗਏ। ਮੈਂ ਤੁਹਾਡੀ ਉਹੀ ਗੱਲ ਜਿਹੜੀ ਦੁਹਰਾ ਰਿਹਾ। ਸੋ ਜੇ ਅਸੀਂ ਪਹਿਲਾਂ ਪੰਜਾਬੀ ਜ਼ੁਬਾਨ ਨੂੰ ਲਈਏ, ਤਾਂ ਜਦੋਂ ਅਸੀਂ ਇਸ ਦਾ ਐਨਾਲਿਸਿਸ ਕਰਦੇ ਹਾਂ, ਇਸ ਦਾ ਮੁਲਾਂਕਣ ਕਰਦੇ ਹਾਂ, ਤਾਂ ਵਿਦਵਾਨ ਕਹਿੰਦੇ ਆ ਵੀ ਜੇ ਆਪਾਂ ਇਸ ਪਿੱਛੇ ਜਾਈਏ, ਇਸ ਦੇ ਸ਼ਬਦ ਦੇਖੀਏ, ਅਰਬੀ ਜਿਹੜੇ ਪਸ਼ਤੋ, ਅਰੈਬਿਕ, ਹੋਰ ਬਹੁਤ ਸਾਰੀਆਂ ਜ਼ੁਬਾਨਾਂ ਨੇ, ਜਿਵੇਂ ਜਿਵੇਂ ਹਮਲਾਵਰ ਇੱਥੇ ਆਏ ਨੇ ਤਾਂ ਇਸ ਜ਼ਬਾਨ ਦੇ ਵਿੱਚ ਜਿਹੜੇ ਉਹ ਸ਼ਬਦ ਰਲਦੇ ਗਏ।
ਹਾਂਜੀ,
ਇਸੇ ਤਰ੍ਹਾਂ ਇਹ ਪੰਜਾਬੀ ਜਿੱਥੇ ਜਿੱਥੇ ਵੀ ਗਏ ਨੇ, ਵਿਸ਼ਵ ਦੇ ਕਿਸੇ ਵੀ ਕੋਨੇ ਦੇ ਵਿੱਚ ਗਏ ਨੇ, ਇਹਨਾਂ ਨੇ ਆਪਣੇ ਆਪ ਨੂੰ ਉੱਥੋਂ ਦੇ ਸੱਭਿਆਚਾਰ ਨਾਲ, ਉੱਥੋਂ ਦੇ ਜਿਹੜੇ ਸਰੋਕਾਰਾਂ ਨਾਲ ਅਡੈਪਟ ਕੀਤਾ। ਸੋ ਇੱਥੇ ਆ ਕੇ ਵੀ ਮੈਂ ਦੇਖਦਾ ਸਾਡੇ ਪੰਜਾਬੀ ਜਿਹੜੇ ਨੇ ਉਹਨਾਂ ਨੇ ਆਪਣੀ ਇੱਕ ਨਿਵੇਕਲੀ ਜਿਹੀ ਜਿਹੜੀ ਪੈਠ, ਇੱਕ ਨਿਵੇਕਲੀ ਜਿਹੜੀ ਸਾਖ ਬਣਾਈ ਆ। ਸੋ ਇਹ ਸ਼ੁਰੂ ਤੋਂ ਹੀ ਪੰਜਾਬੀਆਂ ਦੇ ਖੂਨ ਦੇ ਵਿੱਚ ਆ, ਜਿੱਥੇ ਵੀ ਜਾਣਾ ਉੱਥੋਂ ਦੀ ਸਾਹਿਤ, ਸੱਭਿਆਚਾਰ ਜਾਂ ਉੱਥੋਂ ਦੀ ਜਿਹੜੀ ਰਹਿਤਲ ਆ, ਇਹ ਸਹਿਜੇ ਹੀ ਉਸ ਦੇ ਵਿੱਚ ਜਿਹੜੇ ਨੇ ਆਪਣੇ ਆਪ ਨੂੰ ਸਮਾਹਿਤ ਕਰ ਲੈਂਦੇ ਨੇ। ਇਹ ਇਹਨਾਂ ਨੂੰ ਵਿਰਸੇ ਦੇ ਵਿੱਚ ਮਿਲਿਆ।
ਵੱਡੇ ਜਿਗਰੇ ਵਾਲੇ ਆ।
ਵੱਡੇ ਜਿਗਰੇ ਵਾਲੇ ਨੇ।
ਅੱਛਾ, ਮੈਨੂੰ ਇਹ ਵੀ ਦੱਸੋ ਵੀ ਤੁਹਾਡੀ ਇੱਕ ਕਿਤਾਬ ਦਾ ਸਰਵਰਕ ਤਾਂ ਪਹਿਲਾਂ ਮੈਨੂੰ ਬਹੁਤ ਪਸੰਦ ਆਇਆ ਦੂਜੀ ਗੱਲ ਇਹਦਾ ਸਿਰਲੇਖ ਬਹੁਤ ਪਸੰਦ ਆਇਆ।
ਜੀ, ਬਹੁਤ ਬਹੁਤ ਧੰਨਵਾਦ।
ਸੱਜਣ ਸੁਹੇਲੇ, ਕਿੰਨੀ ਸੋਹਣੀ ਗੱਲ ਆ।
ਗੁਰਬਾਣੀ ਦੀ ਤੂਕ ਆ।
ਹਾਂਜੀ।
ਤੇ ਸੱਜਣ ਸੁਹੇਲੇ ਤੇ ਉੱਥੋਂ ਮੈਂ ਸ਼ਬਦ ਲਿਆ ਸੀ।
ਜੀ,
ਇਸ ਦੇ ਵਿੱਚ ਮੈਂ 20 ਵਿਅਕਤੀਗਤ ਜਿਹੜੇ ਆਰਟੀਕਲ ਨੇ, ਵਿਅਕਤੀਗਤ ਨਿਬੰਧ ਨੇ, ਉਹ ਅਲੱਗ-ਅਲੱਗ ਸਮਿਆਂ ਦੇ ਵਿੱਚ ਲਿਖੇ ਗਏ ਸੀਗੇ।
ਜੀ,
ਤੇ ਕਿਉਂਕਿ ਫਿਰ ਕਈ ਵਾਰੀ ਕਹਿੰਦੇ ਆ ਨਾ ਕਿ ਜਦੋਂ ਕੋਈ ਅਖਬਾਰਾਂ ਪੱਤਰਕਾਵਾਂ ਦੇ ਵਿੱਚ ਕੋਈ ਤੁਹਾਡਾ ਲੇਖ ਛਪਦਾ, ਸਮੇਂ ਦੇ ਨਾਲ ਜਾਂ ਇੱਧਰ ਉੱਧਰ ਹੋ ਜਾਂਦੇ ਆ। ਸੋ ਇਸ ਨੂੰ ਚਿਰ ਸਥਾਈ ਰੂਪ ਦੇ ਵਿੱਚ ਸਾਂਭਣ ਲਈ ਮੈਂ ਇਸ ਨੂੰ ਜਿਹੜਾ ਹੈ ਕਿਤਾਬੀ ਰੂਪ ਦਿੱਤਾ। ਸੋ ਇਸ ਦੇ ਵਿੱਚ ਹਰਜਿੰਦਰ ਹੋਰਾਂ ਨੇ ਲਿਖਿਆ ਸੀ ਕਿ ਦੋ ਆਰਟੀਕਲ ਜਿਹੜੇ ਨਿਊਜ਼ੀਲੈਂਡ ਦੇ ਹਿੱਸੇ ਵੀ ਆਏ ਨੇ। ਹਰਜਿੰਦਰ ਸਿੰਘ ਬਸਿਆਲਾ, ਜਿਹਨੂੰ ਮੈਂ ਬੜੀ ਦੇਰ ਤੋਂ ਦੇਖਿਆ, ਇੱਕ ਸਿਰੇ
ਸਾਡੇ ਖੋਜੀ ਪੱਤਰਕਾਰ।
Very good.
ਤੇ ਇੱਕ ਪਰਮਿੰਦਰ ਸਿੰਘ ਪਾਪਾ ਟੋਏ ਟੋਏ ਮੇਰੇ ਸਾਹਮਣੇ ਬੈਠੇ ਆ।
ਬੜੀ
ਸੋ ਜਿੱਦਾਂ ਦੇ ਇਹ ਭਾਵ ਮੇਰੇ ਮਨ ਦੇ ਵਿੱਚ ਆਏ ਨੇ ਪਰਮਿੰਦਰ ਹੋਰਾਂ ਦੀ ਕਿਤਾਬ ਪਿੱਛੇ ਜੇ ਕੀਵੀ ਨਾਮਾ ਜਦੋਂ ਮੈਂ ਪੜ੍ਹਦਾ ਸੀ, ਤੇ ਉਦੋਂ ਬਹੁਤ ਕੁਝ ਮੈਨੂੰ ਪਰਮਿੰਦਰ ਹੋਰਾਂ ਬਾਰੇ ਜਾਣਨ ਨੂੰ ਮਿਲਿਆ, ਤਾਂ ਉਹ ਕੁਝ ਜਿਹੜੇ ਉਦਗਾਰ ਨੇ ਉਹ ਵੀ ਮੈਂ ਇਸ ਕਿਤਾਬ ਦੇ ਵਿੱਚ ਇੱਕ ਆਰਟੀਕਲ ਸ਼ਾਮਲ ਕੀਤਾ ਉਹਦੇ 'ਚ।
ਮੇਰੀ ਕਾਹਦੀ ਜੀ, ਉਹ ਤੁਹਾਡੀ ਹੀ ਸੀ। ਮੈਂ ਦੇਖ ਰਿਹਾ ਤੁਸੀਂ ਇਹ ਸਾਰੇ ਦੇ ਸਾਰੇ ਜਿਹੜੇ ਰੇਖਾ ਚਿੱਤਰ ਆ, ਇਹਨਾਂ ਦੇ ਵਿੱਚ ਪੰਜਾਬੀ ਗਜ਼ਲ ਦਾ ਮਹਾਮਾਨਵ, ਬਹੁਤ ਸੋਹਣੀ ਗੱਲ ਆ। ਇਹ ਜਿਹੜੇ ਬੰਦੇ ਜਿਨ੍ਹਾਂ ਦੇ ਨਾਲ ਤੁਸੀਂ ਵਿਚਰੇ ਹੋ, ਖਾਸ ਤੌਰ ਤੇ ਜਿਹੜੇ ਲੈਜੈਂਡ ਨੇ ਸਾਡੇ, ਅੰਮ੍ਰਿਤਾ ਪ੍ਰੀਤਮ ਉਹਨਾਂ ਦੀ ਗੱਲ ਕਰੀਏ, ਕਿਉਂਕਿ ਤੁਹਾਨੂੰ ਤਾਂ ਨਿੱਜੀ ਤੌਰ ਤੇ ਵੀ ਉਹਨਾਂ ਦੇ ਨਾਲ ਬੈਠਣ ਦਾ, ਗੱਲਾਂ ਬਾਤਾਂ ਕਰਨ ਦਾ, ਵਿਚਾਰ ਚਰਚਾ ਕਰਨ ਦਾ ਮੌਕਾ ਮਿਲਦਾ ਰਿਹਾ।
ਬਿਲਕੁਲ।
ਧੰਨ ਭਾਗ ਨੇ ਤੁਹਾਡੇ। ਸੋ ਦੌਧਰ ਪਿੰਡ ਦੀ ਧਰਤੀ 'ਚ ਫੁੱਟਿਆ ਚਸ਼ਮਾ ਗਿਆਨੀ ਲਾਲ ਸਿੰਘ, ਕਿਆ ਬਾਤ ਆ। ਸੋ ਇਹ ਡਾਕਟਰ ਗੁਰਮੁਖ ਸਿੰਘ ਹੁਣੀ, ਸਾਹਿਤਕ ਰਹਿਨੁਮਾ, ਦੋਸਤੀ ਦਾ ਸਰਨਾਮਾ ਸਤਿੰਦਰ ਸਿੰਘ ਨੰਦਾ, ਆਪਣੇ ਆਪ ਦੇ ਵਿੱਚ ਇੱਕ ਸੰਸਥਾ ਸੀਗੀ ਜੀ।
ਬਿਲਕੁਲ ਜੀ, ਇਹ ਮੰਨਣ ਵਾਲੀ
ਇਹ ਇਕੱਲੇ ਲੋਕ ਨਹੀਂ ਸੀ, ਇਹ ਤਾਂ ਪੂਰੀ ਸੰਸਥਾ ਹੀ ਸੀ।
ਬਹੁਤ ਸੰਸਥਾ। ਔਰ ਇਹਨਾਂ ਦੇ ਵਿੱਚੋਂ ਜਿਹੜੇ ਜ਼ਿਆਦਾਤਰ ਲੋਕ ਨੇ, ਹੁਣ ਜਿਵੇਂ ਸ਼ੁਰੂ ਤੋਂ ਆਪਾਂ ਗੱਲ ਕਰਦੇ ਹਾਂ ਡਾਕਟਰ ਸੁਰਜੀਤ ਪਾਤਰ ਹੋਰਾਂ ਦੀ, ਜਿਨ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਕੋਈ ਸ਼ਾਨੀ ਨਹੀਂ ਹੈ।
ਕਿਆ ਬਾਤ ਆ,
ਸੋ ਉਹਨਾਂ ਦਾ ਜਾਣਾ ਪੂਰੇ ਜਿਹੜੇ ਕਾਵਿ ਜਗਤ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਜਿਹੜਾ ਸੀ, ਇੱਕ ਬੜੀ ਵੱਡੀ ਘਾਟੇ ਵਾਲੀ ਗੱਲ ਸੀ। ਉਸ ਤੋਂ ਬਾਅਦ ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ ਪ੍ਰੋਫੈਸਰ ਪਿਆਰਾ ਸਿੰਘ ਪਦਮ।
ਜੀ,
ਪ੍ਰੋਫੈਸਰ ਪਿਆਰਾ ਸਿੰਘ ਪਦਮ ਦੀਆਂ ਵੀ 100 ਤੋਂ ਉੱਤੇ ਕਿਤਾਬਾਂ ਸੀ ਜੀ। ਭਾਸ਼ਾ ਵਿਭਾਗ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਉਹਨਾਂ ਨੇ ਕੰਮ ਕੀਤਾ ਗਿਆਨੀ ਲਾਲ ਸਿੰਘ ਹੋਰਾਂ ਬਾਰੇ ਜੱਗ ਜ਼ਾਹਰ ਆ, ਜੇ ਭਾਸ਼ਾ ਵਿਭਾਗ ਦੀ ਅੱਜ ਹੋਂਦ ਆ ਤਾਂ ਉਹ ਗਿਆਨੀ ਲਾਲ ਸਿੰਘ ਹੋਰਾਂ ਕਰਕੇ ਆ।
ਜੀ। ਜੀ।
ਸੋ ਬਹੁਤ ਵੱਡੀ ਦੇਣ ਆ। ਉਸ ਤੋਂ ਬਾਅਦ ਡਾਕਟਰ ਅਮਲ ਕੰਵਰ, ਸਤਿੰਦਰ ਸਿੰਘ ਨੰਦਾ, ਡਾਕਟਰ ਗੁਰਮੁਖ ਸਿੰਘ, ਇਹ ਸਾਰੀਆਂ ਇਹੋ ਜਿਹੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਪਣੀ ਪੂਰੀ ਜਿਹੜੀ ਹਯਾਤੀ ਸੀਗੀ ਉਹ ਪੰਜਾਬੀ ਸਾਹਿਤ, ਪੰਜਾਬੀ ਕਾਵਿ ਜਗਤ ਨੂੰ ਜਿਹੜੀ ਆ ਉਹ ਸਮਰਪਣ ਕੀਤੀ ਆ। ਸੋ ਮੇਰੇ ਮਨ 'ਚ ਸੀ ਕਿ ਇਹਨਾਂ ਲੇਖਾਂ ਨੂੰ ਸਾਂਭਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਹੈ ਪਾਠਕ ਪੜ੍ਹਨ। ਤੋ ਇਸ ਮਨਸ਼ਾ ਦੇ ਨਾਲ ਮੈਂ ਇਹ ਕਿਤਾਬ ਜਿਹੜੀ ਸੀ ਪਬਲਿਸ਼ ਕੀਤੀ ਆ।
ਜੀ ਡਾਕਟਰ ਸਾਹਿਬ, ਸਾਨੂੰ ਇਹ ਜਿਹੜੇ ਮਹਾਨ ਲੋਕ ਹੋਏ ਆ, ਇਹਨਾਂ ਨਾਲ ਜੁੜੇ ਬਹੁਤ ਸਾਰੇ ਕਿੱਸੇ ਵੀ ਹੁੰਦੇ ਆ ਜਿਹੜੇ ਕਦੇ ਕਿਤੇ ਵੀ ਛਪਦੇ ਨਹੀਂ ਔਰ ਉਹ ਡਾਕਟਰ ਹਰਨੇਕ ਸਿੰਘ ਢੋਟ ਉਹਨਾਂ ਦੇ ਮੂੰਹੋਂ ਜੱਚਣਗੇ।
ਜੀ ਜੀ,
ਸੋ ਸਾਨੂੰ ਕੁਝ ਜਿਹੜੀਆਂ ਯਾਦਾਂ ਉਹਨਾਂ ਦੇ ਨਾਲ ਨਿੱਜੀ ਤੌਰ ਤੇ ਵਿਚਰਦੇ ਆ ਤੁਸੀਂ ਸਾਂਭੀਆਂ ਹੋਣਗੀਆਂ ਦਿਲ ਦੇ ਕਿਸੇ ਕੋਨੇ 'ਚ, ਉਹਨਾਂ ਦੇ ਨਾਲ ਵੀ ਜਾਣੂ ਜ਼ਰੂਰ ਕਰਵਾਓ।
ਸੁਰਜੀਤ ਪਾਤਰ, ਡਾਕਟਰ ਸੁਰਜੀਤ ਪਾਤਰ ਦਾ ਪਾਤਰ ਕਿਵੇਂ ਬਣਿਆ, ਇਹਦੇ 'ਚ ਮੈਂ ਸਿਰਫ ਇੱਕ ਹਿੰਟ ਦਿੱਤਾ ਕਿ ਪਹਿਲਾਂ ਉਹ ਸੁਰਜੀਤਮ ਲਿਖਦੇ ਸੀ, ਨਵ ਸੁਰਜੀਤਮ ਲਿਖਦੇ ਸੀ, ਤੇ ਫਿਰ ਉਹ ਕਾਲਜ ਦੇ ਵਿੱਚ ਉਹਨਾਂ ਨੇ ਇੱਕ ਮੈਗਜ਼ੀਨ ਲਈ ਆਪਣੀ ਇੱਕ ਰਚਨਾ ਭੇਜੀ ਤੇ ਉਸ ਦੇ ਨਾਲ ਸੁਰਜੀਤ ਜਿਹੜਾ ਸੀ ਪੱਤੜ ਕਲਾਂ ਤੋਂ ਲਿਖਿਆ ਸੀ ਡਾਕਟਰ ਸਾਧੂ ਸਿੰਘ ਰੰਧਾਵਾ, ਹਾਂਜੀ, ਉਹਨਾਂ ਦਾ ਪਿੰਡ ਸੀਗਾ।
ਉਹਨਾਂ ਦਾ ਪਿੰਡ ਸੀ।
ਉਹ ਕਹਿੰਦਾ ਵੀ ਇਹ ਪੱਤੜ ਕਲਾਂ ਨਹੀਂ ਬਣਦਾ, ਇਹ ਪੱਟਰ ਬਣਦਾ।
ਤਾਂ ਉਸ ਤੋਂ ਬਾਅਦ ਉਹ ਕਹਿੰਦੇ ਵੈਸੇ ਹੁਣ ਤੂੰ ਰਹਿਣ ਦੇ, ਮੈਨੂੰ ਮੇਰਾ ਨਾਂ ਲੱਭ ਗਿਆ।
ਅੱਛਾ।
ਤੇ ਫਿਰ ਉਹ ਕਹਿੰਦੇ ਉਸ ਤੋਂ ਬਾਅਦ ਉਹਨਾਂ ਨੇ ਜਿੰਨੀਆਂ ਵੀ ਫਿਰ ਰਚਨਾਵਾਂ ਕੀਤੀਆਂ ਤੋਂ ਪਾਟਰ ਤੋਂ ਫਿਰ ਉਹਨਾਂ ਨੇ ਆਪਣਾ ਸੁਰਜੀਤ ਕਲਾਂ ਛੱਡਤਾ ਤੇ ਸੁਰਜੀਤ ਪਾਤਰ ਜਿਹੜਾ ਸੀ ਉਹ ਲਿਖਣ ਲੱਗੇ। ਕਿਤੇ ਉਹਨਾਂ ਨੇ ਵੈਸੇ ਜ਼ਿਕਰ ਨਹੀਂ ਕੀਤਾ ਕਿਸੇ ਕਿਤੇ, ਪਰ ਜਦੋਂ ਭਾਸ਼ਾ ਵਿਭਾਗ ਆਉਂਦੇ ਸੀ ਤਾਂ ਤਕਰੀਬਨ ਇਸ ਗੱਲ ਦਾ ਜ਼ਿਕਰ ਕਰਦੇ ਸੀ, ਕਈ ਵਾਰੀ ਉਹਨਾਂ ਨੂੰ ਸਵਾਲ ਪੁੱਛੇ ਜਾਂਦੇ ਸੀਗੇ।
ਅੱਛਾ।
ਸੋ ਇਸੇ ਤਰ੍ਹਾਂ ਅੰਮ੍ਰਿਤਾ ਪ੍ਰੀਤਮ ਬਾਰੇ ਅਸੀਂ ਸਾਰੇ ਜਾਣਦੇ ਹਾਂ, ਖੈਰ ਉਹਨਾਂ ਬਾਰੇ ਕੁਝ ਵੀ ਅਜਿਹਾ ਲੁਕਿਆ ਨਹੀਂ। ਇਹ ਜਿਵੇਂ ਪਿਛਲੇ ਵਾਰ ਵੀ ਆਪਾਂ ਜਦੋਂ ਆਏ ਹਾਂ ਤਾਂ ਇੱਕ ਗੱਲ ਹੋਈ ਸੀ ਕਿ ਜਿਹੜੀ ਤੁਸੀਂ ਮੈਂ ਦੋ ਲਾਈਨਾਂ ਵੀ ਉਸ ਦੀਆਂ ਉਚਾਰੀਆਂ ਸੀ, ਫਿਰ ਮੈਂ ਉਹ ਰਿਪੀਟ ਕਰਦਾ ਕਿ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਪਤਾ, ਅੰਮ੍ਰਿਤਾ ਪ੍ਰੀਤਮ ਨੇ ਵੀ ਇਸ ਗੱਲ ਦਾ ਕਿਤੇ ਜ਼ਿਕਰ ਨਹੀਂ ਕੀਤਾ।
ਜ਼ਰੂਰ,
ਕਿਸੇ ਵੇਲੇ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਨਾਲ ਤਾਰਾਂ ਜੁੜੀਆਂ ਸੀ ਪਿਆਰ ਦੀਆਂ, ਤੇ ਇਸੇ ਕਰਕੇ
ਤੇ ਨਾ ਹੀ ਪ੍ਰੋਫੈਸਰ ਮੋਹਨ ਸਿੰਘ ਨੇ ਖੁੱਲ੍ਹ ਕੇ ਮੰਨਿਆ ਕਦੇ।
ਇੱਕ ਹਾਂ, ਤੇ ਪਰ ਉਹਨੇ ਆਪਣੀ ਇੱਕ ਕਿਤਾਬ ਦੇ ਵਿੱਚ ਲਿਖਿਆ ਸੀ, ਕਹਿੰਦਾ
ਸੋ ਲੁਧਿਆਣੇ ਤੋਂ ਦਿੱਲੀ ਨੂੰ ਤਾਰਾਂ ਸਿੱਧੀਆਂ ਜੁੜੀਆਂ
ਕੀ ਪਤਾ ਕਦ ਚੜ੍ਹ ਪਵੇ ਉਹ ਚੰਦੜਾ, ਕੀ ਪਤਾ ਕਦ ਆ ਵੜੇ ਲਟਕੰਦੜਾ।
ਅੱਛਾ।
ਤੇ ਹਾਂ, ਉਹ ਕਹਿੰਦਾ ਵੀ ਇਹ ਜਿਹੜੇ ਜੰਦਰੇ ਕਾਵਿ ਸੰਗ੍ਰਹਿ ਦਾ ਨਾਂ ਰੱਖਿਆ ਸੀ ਪ੍ਰੋਫੈਸਰ ਮੋਹਨ ਸਿੰਘ ਨੇ, ਇਸੇ ਲਈ ਸੀ ਕਿ ਤੇਰੀ ਹੁਣ ਮੈਰਿਜ ਹੋ ਗਈ ਆ, ਦੋ ਬੱਚੇ ਵੀ ਹੋ ਗਏ, ਜੰਦਰੇ ਲੱਗ ਗਿਆ, ਤੇ ਹੁਣ ਮੈਂ ਉਮੀਦ ਇਸ ਗੱਲ ਦੀ ਛੱਡ ਦਿੱਤੀ ਆ। ਤੇ ਫਿਰ ਉਹ ਗੀਤ ਵੀ ਬੜਾ ਪਪੂਲਰ ਆ ਉਹਨਾਂ ਦੇ, ਬਹੁਤੀ ਬੀਤ ਗਈ ਵਾਅਦਿਆਂ ਤੇ ਲਾਰਿਆਂ ਦੇ ਨਾਲ।
ਅੱਛਾ।
ਹਾਂ, ਬਾਕੀ ਕੱਟ ਲਾਂਗੇ ਯਾਦਾਂ ਦੇ ਸਹਾਰਿਆਂ।
ਮੈਨੂੰ ਤਾਂ ਲੱਗਾ ਤੁਸੀਂ ਗਾ ਕੇ ਸੁਣਾਓਗੇ।
ਮੈਂ ਰਿਪੀਟ ਕਰ ਦਿੰਦਾ ਇਹ ਗੱਲ, ਕੋਈ ਗੱਲ ਨਹੀਂ। ਤੇ ਦੋ ਚਾਰ ਲਾਈਨਾਂ ਇਹਦੀਆਂ ਤੁਹਾਨੂੰ ਸੁਣਾ ਕੇ ਸੁਣਾ, ਬੜਾ ਪਪੂਲਰ ਹੋਇਆ ਗੀਤ ਇਹ, ਇਹ ਬੜੀ ਚਰਚਾ ਵੀ ਰਹੀ ਹੈ। ਸਾਡੇ ਪ੍ਰੋਫੈਸਰ ਸੈਣੀ ਸੀਗੇ ਕਾਲਜ ਦੇ ਵਿੱਚ, ਉਹ ਪੜ੍ਹਾਇਆ ਕਰਦੇ ਸੀ ਇਹ ਗੱਲਾਂ, ਉਹਨਾਂ ਨੇ ਸਾਨੂੰ ਕਈ ਵਾਰੀ ਜ਼ਿਕਰ ਕੀਤੀਆਂ ਕਿ ਕਿਤੇ ਤੁਹਾਨੂੰ ਲੇਖਣੀ ਦੇ ਰੂਪ ਦੇ ਵਿੱਚ ਨਹੀਂ ਮਿਲਦਾ।
ਹਾਂਜੀ।
ਤੇ ਪਰ ਇਹ ਹਕੀਕਤ ਆ।
ਅੱਛਾ।
ਹਾਂ, ਅੰਮ੍ਰਿਤਾ ਪ੍ਰੀਤਮ ਨੇ ਇਸ ਨੂੰ ਕਿਤੇ ਵੀ ਤਸਲੀਮ ਨਹੀਂ ਸੀ ਕੀਤਾ।
ਠੀਕ ਹੈ ਜੀ, ਠੀਕ ਹੈ। ਤਾਂ ਮੈਨੂੰ ਇਹ ਵੀ ਦੱਸੋ ਡਾਕਟਰ ਸਾਹਿਬ, ਜਦੋਂ ਆਪਾਂ ਇਹਨਾਂ ਲੋਕਾਂ ਬਾਰੇ ਚਰਚਾ ਕਰਦੇ ਹਾਂ, ਉਸ ਤੋਂ ਬਾਅਦ ਫਿਰ ਆਮ ਲੋਕਾਂ ਦੀ ਜ਼ਿੰਦਗੀ, ਜਿਵੇਂ ਸਰਤਾਜ ਉਹਨਾਂ ਨੇ ਲਿਖਿਆ ਸੀ ਕਿ ਮੈਂ ਲਿਖਣਾ ਚਾਹੁੰਦਾ ਹਾਂ ਕੋਈ ਦਰਦ ਗਰੀਬਾਂ ਦਾ, ਮੈਂ ਦੇਖਿਆ ਤੁਹਾਡੀ ਜਿਹੜੀ ਆਬਜ਼ਰਵੇਸ਼ਨ ਆ ਉਹ ਬੜੀ ਪਾਰਖੂ ਅੱਖ ਦੇ ਨਾਲ ਤੁਸੀਂ ਆਮ ਲੋਕਾਂ ਦੀ ਜ਼ਿੰਦਗੀ ਨੂੰ, ਕਿਉਂਕਿ ਤੁਸੀਂ ਖੁਦ ਵੀ ਬੜੇ ਸੰਘਰਸ਼ ਤੋਂ ਨਿਕਲ ਕੇ ਇਸ ਰੁਤਬੇ ਨੂੰ ਪ੍ਰਾਪਤ ਕੀਤਾ ਸਾਨੂੰ ਦੱਸੋ ਵੀ ਉਹ ਜਿਹੜਾ ਸਫ਼ਰ ਸੀਗਾ ਉਹਦੇ ਵਿੱਚ ਆਮ ਲੋਕਾਂ ਦੀ ਜ਼ਿੰਦਗੀ ਨੂੰ ਤੁਸੀਂ ਕਿੰਨਾ ਕੁ ਕਲਮ ਦੀ ਨੋਕ ਤੇ ਲਿਆ ਸਕੇ?
ਜੀ।
ਕੀ ਇਸ ਹੁਣ ਤੱਕ ਦੇ ਸਫ਼ਰ ਤੋਂ ਤੁਸੀਂ ਸੰਤੁਸ਼ਟ ਆ ਲਿਖਣ ਦੇ ਪੱਖ ਤੋਂ?
ਦੇਖੋ, ਜਦੋਂ ਇਨਸਾਨ ਸ਼ੁਰੂ ਕਰਦਾ, ਕਿਉਂਕਿ ਮੈਂ ਆਪ ਇੱਕ ਸੰਘਰਸ਼ ਦੇ ਵਿੱਚੋਂ ਉੱਭਰਿਆ ਜੀ।
ਜੀ ਬਿਲਕੁਲ।
ਜੇ ਮੇਰਾ ਅਤੀਤ ਮੈਂ ਤੁਹਾਨੂੰ ਖੋਲ੍ਹ ਕੇ ਦੱਸਾਂ ਤਾਂ ਬੜਾ ਹੈਰਾਨੀ ਭਰਿਆ ਕਿ ਸਕੂਲੀ ਜ਼ਿੰਦਗੀ ਤੋਂ ਬਾਅਦ ਅਜੇ 8 ਕੇ 9 ਸਾਲ ਦੀ ਉਮਰ ਸੀ ਜਦੋਂ ਫਾਦਰ ਸਾਹਿਬ ਜਿਹੜੇ ਸੀ ਐਕਸਪਾਇਰ ਕਰ ਗਏ ਸੀ। ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਸੀ ਉਹ ਮੁਸ਼ੱਕਤਾਂ ਭਰੀ ਸੀ।
ਬਿਲਕੁਲ ਸਹੀ।
ਤੇ ਸਕੂਲ ਤੇ ਕਾਲਜ ਦੀ ਪੜ੍ਹਾਈ ਨਾਲ ਮੁਸ਼ੱਕਤ ਕਰਦਿਆਂ ਮੈਂ ਆਪਣੀ ਕੰਪਲੀਟ ਕੀਤੀ। ਸੋ ਉਸ ਤੋਂ ਬਾਅਦ ਜਦੋਂ ਵੀ ਮੈਂ ਕਿਸੇ ਅਜਿਹੇ ਮਨੁੱਖ ਦੀ ਜ਼ਿੰਦਗੀ ਬਾਰੇ ਦੇਖਦਾ ਤਾਂ ਮੈਨੂੰ ਹਮੇਸ਼ਾ ਹੀ ਉਹ ਜਿਹੜੀ ਆ ਪ੍ਰਭਾਵਿਤ ਕਰਦੀ ਆ।
ਬਿਲਕੁਲ ਸਹੀ।
ਇੱਕ ਗੱਲ ਹੋਰ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਮੈਂ ਭਾਸ਼ਾ ਵਿਭਾਗ ਦੇ ਵਿੱਚ ਐਂਟਰੀ ਕੀਤੀ ਸੀ, ਮੈਂ ਸ਼ਬਦਾਂ ਤੋਂ ਸੱਖਣਾ ਸੀ।
ਅੱਛਾ।
ਭਾਸ਼ਾ ਵਿਭਾਗ ਦੇ ਵਿੱਚ ਆ ਕੇ ਡਾਕਟਰ ਗੁਰਮੁਖ ਸਿੰਘ, ਸਤਿੰਦਰ ਸਿੰਘ ਰੰਧਾ, ਡਾਕਟਰ ਗੁਰਬਚਨ ਸਿੰਘ ਰਾਹੀ, ਧਰਮ ਕਮਿਆਣਾ, ਸੋ ਕਿਰਪਾਲ ਸਿੰਘ ਕਸੇਲ, ਹੋਰ ਇਹੋ ਜਿਹੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਨੂੰ ਜਾਣਨ ਦਾ, ਉਹਨਾਂ ਦੀ ਸੰਗਤ ਨੂੰ ਮਾਣਨ ਦਾ ਜਿਹੜਾ ਮੌਕਾ ਮਿਲਿਆ, ਉਸ ਤੋਂ ਬਾਅਦ ਮੇਰੇ ਅੰਦਰ ਵੀ ਜਿਹੜੀ ਸ਼ਬਦ ਚਿਣਗ ਸੀ ਉਹ ਪੈਦਾ ਹੋਈ। ਡਾਕਟਰ ਗੁਰਮੁਖ ਸਿੰਘ ਮੇਰੇ ਡਾਕਟਰੇਟ ਦੇ ਸਾਹਿਤਕ ਰਹਿਨੁਮਾ ਸੀਗੇ, ਉਹਨਾਂ ਨੇ ਮੈਨੂੰ ਪ੍ਰੇਰਿਤ ਵੀ ਬੜਾ ਕੀਤਾ ਤੇ ਲਿਖਵਾਇਆ ਵੀ ਬਹੁਤ ਕੁਝ। ਮੇਰੀ ਜਿਹੜੀ ਐਕਚੁਅਲੀ ਲੇਖਣੀ ਦਾ ਜਿਹੜਾ ਸਫ਼ਰ ਸ਼ੁਰੂ ਹੁੰਦਾ ਤੋ ਉਹ ਮੇਰੇ ਵਿਭਾਗ ਦੇ ਵਿੱਚ ਆਉਣ ਤੋਂ ਬਾਅਦ ਹੀ ਸ਼ੁਰੂ ਹੁੰਦਾ।
ਅੱਛਾ ਜੀ।
ਸੋ ਇਹ ਮੇਰੀ ਜਿਹੜੀ ਕਿਤਾਬ ਤੁਸੀਂ ਅੱਜ ਜ਼ਿਕਰ ਕਰ ਰਹੇ ਹੋ, ਤੀਸਰੀ ਕਿਤਾਬ ਆ। ਇਸ ਤੋਂ ਪਹਿਲਾਂ ਜਿਹੜਾ ਸੀ ਆਪਣਾ ਪੱਤਲ ਕਾਵਿ ਲੋਕਧਾਰਕ ਅਧਿਐਨ, ਉਹ ਮੇਰਾ ਡਾਕਟਰੇਟ ਦਾ ਵਿਸ਼ਾ ਵੀ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਇੱਕ ਤ੍ਰਿਵੇਣੀ ਮੇਰਾ ਜਿਹੜਾ ਨਿਬੰਧ ਸੰਗ੍ਰਹਿ ਪਬਲਿਸ਼ ਹੋਇਆ। ਸੋ ਅੱਜ ਦਾ ਇਹ ਤੀਜਾ ਜਿਹੜਾ ਹੈ ਸੱਜਣ ਸੁਹੇਲੇ, ਇਹ ਤੀਜਾ ਜਿਹੜਾ ਇਹ ਵੀ ਨਿਬੰਧ ਸੰਗ੍ਰਹਿ ਆ, ਪਰ ਅਜੇ ਇਹ ਸਫ਼ਰ ਜਾਰੀ ਆ। ਮੈਂ ਅਜੇ ਬਹੁਤ ਕੁਝ ਲਿਖਣਾ ਚਾਹੁੰਦਾ, ਮੈਂ ਅੰਦਰੋਂ ਬਹੁਤ ਭਰਿਆ ਹੋਇਆ ਤੇ ਪਰਮਾਤਮਾ ਨੇ ਵਕਤ ਦਿੱਤਾ ਤਾਂ ਬਹੁਤ ਕੁਝ ਸਾਹਮਣੇ ਆਵੇਗਾ। ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਆਪਣੀ ਜ਼ਿੰਦਗੀ ਦੇ ਉਹਨਾਂ ਵਾਕਿਆਤ ਨੂੰ ਵੀ ਲੋਕਾਂ ਦੇ ਸਾਹਮਣੇ ਕਰਾਂ ਕਿ ਮੈਂ ਕਿੰਨਾ ਜਿਹੜੀਆਂ ਪਰਤਨਾਂ ਦੇ ਵਿੱਚੋਂ ਉੱਭਰ ਕੇ ਇੱਥੇ ਆਇਆ। ਹਾਂ, ਜਦੋਂ ਮੈਂ ਆਪਣੇ ਅਤੀਤ ਤੇ ਝਾਤੀ ਮਾਰਦਾ ਤਾਂ ਮੈਨੂੰ ਇੱਕ ਤਸੱਲੀ, ਇੱਕ ਸੈਟਿਸਫੈਕਸ਼ਨ ਬਹੁਤ ਹੁੰਦੀ ਆ, ਪਰ ਅਜੇ ਬਹੁਤ ਅੱਗੇ ਜਾਣ ਦੀ ਇੱਛਾ, ਬਹੁਤ ਕੁਝ ਲਿਖਣ ਦੀ ਲਾਲਸਾ ਅਜੇ ਮੇਰੇ ਅੰਦਰ ਭਰੀ ਹੋਈ ਹੈ।
ਅੱਛਾ, ਜਿੰਨੀ ਨਿਮਰਤਾ ਨਾਲ ਤੁਸੀਂ ਇਹ ਗੱਲਾਂ ਕਰਦੇ ਆ ਮੇਰੇ ਵਰਗਾ ਬੰਦਾ ਕਿਤੇ ਇੰਨੇ ਰੁਤਬਿਆਂ ਨੂੰ ਜਾਂ ਇੰਨਾ ਕੁਝ ਪ੍ਰਾਪਤੀਆਂ ਕਰਕੇ ਉਸ ਤੋਂ ਬਾਅਦ ਤਾਂ ਉਹਦੀ ਧੌਣ 'ਚ ਕੀਲਾ ਅੜ ਜਾਂਦਾ।
ਜੀ,
ਇਹ ਜਿਹੜੀ ਨਿਮਰਤਾ ਹੈ, ਜਿਹੜੀ ਸਹਿਜਤਾ ਹੈ, ਇਹ ਜਿਹੜੀ ਨਿਰਵਾਣਤਾ ਆ, ਇਹਨੂੰ ਕਿਵੇਂ ਪ੍ਰਾਪਤ ਕਰੀਦਾ?
ਜੀ ਦੇਖੋ, ਇਹ ਇੱਕ ਜ਼ਿੰਦਗੀ ਦਾ ਵਰਤਾਰਾ, ਜਦੋਂ ਤੁਸੀਂ ਮਿਹਨਤਾਂ ਮਸ਼ੱਕਤਾਂ ਤੋਂ ਬਾਅਦ ਇੱਕ ਮੁਕਾਮ ਤੇ ਪਹੁੰਚਦੇ ਆ।
ਹਾਂਜੀ।
ਆਮ ਤੌਰ ਤੇ ਲੋਕੀ ਕਹਿੰਦੇ ਆ ਨਾ ਕਿ ਜਦੋਂ ਤੁਸੀਂ ਜ਼ਿੰਦਗੀ 'ਚ ਅੱਗੇ ਵੱਧਦੇ ਹੋ ਤਾਂ ਤੁਹਾਨੂੰ ਪਿੱਛੇ ਨਹੀਂ ਵੇਖਣਾ ਚਾਹੀਦਾ। ਮੈਂ ਕਹਿੰਦਾ ਨਹੀਂ, ਤੁਹਾਨੂੰ ਪਿੱਛੇ ਦੇਖਣਾ ਚਾਹੀਦਾ। ਤੁਹਾਨੂੰ ਆਪਣੀ ਔਕਾਤ ਦਾ ਪਤਾ ਲੱਗੇ ਕਿ ਤੁਸੀਂ ਕਿੱਥੋਂ ਚੱਲੇ ਸੀ।
ਪਰਵਾਜ਼ ਭਾਵੇਂ ਅੰਬਰਾਂ 'ਚ ਹੋਵੇ ਲੇਕਿਨ ਪੈਰ ਜ਼ਮੀਨ
ਅੰਬਰਾਂ 'ਚ ਹੋਵੇ, ਪਰ ਪੈਰ ਜ਼ਮੀਨ ਤੇ ਹੋਣੇ ਚਾਹੀਦੇ ਆ। ਤੇ ਤੁਹਾਨੂੰ ਆਪਣੀ ਔਕਾਤ ਦਾ ਪਤਾ ਰਹਿਣਾ ਚਾਹੀਦਾ ਕਿ ਮੈਂ ਕਿੱਥੋਂ ਚੱਲਿਆ ਸੀ ਤੇ ਕਿੱਥੇ ਅਪੜਿਆ। ਤਾਂ ਉਸ ਦੇ ਨਾਲ ਫਿਰ ਇੱਕ ਜਿਹੜਾ ਹੈ ਮਨੁੱਖ ਜਿਹੜਾ ਹੈ ਧਰਤੀ ਨਾਲ ਜੁੜਿਆ ਰਹਿੰਦਾ। ਸੋ ਸ਼ਾਇਦ ਇਹ ਇੱਕ ਰੀਜ਼ਨ ਆ ਕਿ ਮੈਂ ਬਾਰ-ਬਾਰ ਆਪਣੇ ਅਤੀਤ ਤੇ ਵੀ ਨਜ਼ਰ ਮਾਰਦਾ, ਉਹਦੇ ਨਾਲ ਮੈਨੂੰ ਇੱਕ ਤਸੱਲੀ ਵੀ ਮਿਲਦੀ ਹੈ, ਇੱਕ ਸੰਤੁਸ਼ਟੀ ਵੀ ਮਿਲਦੀ ਆ ਤੇ ਕੁਛ ਕਰ ਗੁਜ਼ਰਨ ਦਾ ਜਿਹੜਾ ਹੈ ਇੱਕ ਜਜ਼ਬਾ ਵੀ ਮੇਰੇ ਮਨ ਦੇ ਵਿੱਚ ਆ ਜਾਂਦਾ ਉਹਦੇ ਨਾਲ।
ਬਿਲਕੁਲ ਸਹੀ, ਬਿਲਕੁਲ ਸਹੀ। ਡਾਕਟਰ ਸਾਹਿਬ, ਜਦੋਂ ਇਹ ਅਸੀਂ ਗੱਲਾਂ ਕਰ ਰਹੇ ਹਾਂ, ਸਾਨੂੰ ਥੋੜ੍ਹਾ ਬਹੁਤ ਆਪਣੇ ਹੁਣ ਤੱਕ ਦੇ ਜਿਹੜੇ ਰੁਝੇਵੇਂ ਸੀ ਉਹ ਤਾਂ ਚਲੋ ਨੌਕਰੀ ਦੇ ਨਾਲ ਬੱਝੇ ਹੋਏ ਸੀ ਨੌਕਰੀ ਤੋਂ ਬਾਅਦ ਜਦੋਂ ਬੰਦਾ ਰਿਟਾਇਰ ਹੁੰਦਾ, ਬਹੁਤੀ ਵਾਰੀ ਮਹੀਨਾ ਕੁ ਪਹਿਲਾਂ ਹੀ ਸੋਚਣਾ ਸ਼ੁਰੂ ਕਰ ਦਿੰਦਾ ਮੇਰੇ ਪਿਤਾ ਜੀ ਵਾਂਗ ਵੀ ਹੁਣ ਆਪਾਂ ਬਿਲਕੁਲ ਰਿਲੈਕਸ ਮੋਡ ਦੇ ਵਿੱਚ ਚਲੇ ਜਾਣਾ ਪਰ ਇਦਾਂ ਕਦੇ ਹੋ ਨਹੀਂ ਪਾਉਂਦਾ ਤੇ ਤੁਹਾਡੇ ਨਾਲ ਵੀ ਇਦਾਂ ਨਹੀਂ ਹੋ ਪਾਇਆ?
ਜੀ। ਜੀ। ਨਹੀਂ ਹੋਇਆ। ਦੇਖੋ, ਪਿਛਲੇ ਲਗਭਗ 3 ਤੋਂ 4 ਸਾਲ ਹੋ ਗਿਆ ਮੇਰੀ ਰਿਟਾਇਰਮੈਂਟ ਨੂੰ ਪਰ ਪਰਮਿੰਦਰ ਜੀ, ਸੱਚ ਜਾਣਿਓ, ਮੈਨੂੰ ਕਦੇ ਲੱਗਾ ਹੀ ਨਹੀਂ ਕਿ ਮੈਂ ਕਦੇ ਰਿਟਾਇਰ ਹੋ ਗਿਆ।
ਜੀ। ਜੀ।
Retired but not tired. ਤੇ ਮੇਰੀ ਜ਼ਿੰਦਗੀ ਦੇ ਅੱਜ ਵੀ ਉਸੇ ਤਰ੍ਹਾਂ ਦੇ ਜਿਹੜੇ ਰੁਝੇਵੇਂ ਨੇ, ਲਿਖਣਾ, ਪੜ੍ਹਨਾ ਤੇ ਕੁਝ ਸਪੀਚਿਸ ਵਗੈਰਾ ਲਿਖਣੀਆਂ, ਥੋੜ੍ਹਾ ਬਹੁਤ ਮੈਂ ਪੋਲੀਟੀਕਲੀ ਵੀ ਪੰਜਾਬ ਦੇ ਵਿੱਚ ਮੇਰੇ ਇੱਕ ਮਿੱਤਰ ਨੇ ਸਰਦਾਰ ਰਣਜੋਤ ਸਿੰਘ ਹਡਾਣਾ।
ਜੀ, ਹਡਾਣਾ ਪਿੰਡ ਹੈ ਉਹਨਾਂ ਦਾ। ਹਾਂਜੀ, ਜੀ ਜੀ ਜੀ।
ਹਡਾਣਾ ਪਿੰਡ ਹੈ ਉਹਨਾਂ ਦਾ। ਤੇ ਉਹ PRTC ਦੇ ਚੇਅਰਮੈਨ ਵੀ ਨੇ ਅੱਜ ਕੱਲ੍ਹ ਸਨੌਰ ਹਲਕੇ ਦੇ।
ਤੇ ਹੁਣ ਇਹ ਵੀ ਪਤਾ ਲੱਗਾ ਵੀ ਉਹ ਪਟਿਆਲੇ ਦੇ ਇੰਚਾਰਜ ਵੀ ਬਣ ਗਏ ਆ।
ਸਨੌਰ ਹਲਕੇ ਦੇ ਜੀ, ਹਾਂ।
ਉਸ ਹਲਕੇ ਤੋਂ ਹੁਣ ਉਹ ਇੰਚਾਰਜ ਨੇ ਆਮ ਆਦਮੀ ਪਾਰਟੀ।
ਹਾਂ, ਸਨੌਰ ਹਲਕੇ ਦੇ ਇੰਚਾਰਜ ਨੇ। ਸੋ ਉਹਨਾਂ ਨਾਲ ਜੁੜੇ ਹੋਣ ਕਰਕੇ ਜਿਹੜੀ ਰਾਜਨੀਤਿਕ ਕਹਿ ਲਓ ਅਗਵਾਈ ਆ ਉਹ ਵੀ ਮੈਨੂੰ ਫਖਰ ਆ ਕਿ ਉਹ ਸਮੇਂ-ਸਮੇਂ ਤੇ ਨੌਜਵਾਨ ਨੇ ਉਹ ਤੇ ਆ ਕੇ ਪੁੱਛਦੇ ਆ।
ਨੌਜਵਾਨ ਤੋਂ ਯਾਦ ਆਇਆ, ਤੁਹਾਡੇ ਇੱਕ ਹੋਰ ਮਿੱਤਰ ਜਿਹੜੇ ਤੁਹਾਡੇ ਵਾਂਗੂ ਮੁੱਛ ਖੜੀ ਰੱਖਦੇ ਆ, ਸਰਦਾਰ ਰਾਜਬੰਸ ਸਿੰਘ।
ਹਾਂਜੀ,
ਉਹਨਾਂ ਦਾ ਵੀ ਜ਼ਿਕਰ ਜ਼ਰੂਰ ਕਰਨਾ ਬਣਦਾ, ਕਿਉਂਕਿ ਹੁਣ ਤਾਂ ਮੇਰੇ ਵੀ ਮਿੱਤਰ ਬਣ ਗਏ।
ਰਾਜਵੰਸ ਅਣਮੁੱਲਾ ਯਾਰ ਆ।
ਹਾਏ ਹਾਏ।
ਉਹ ਜ਼ਿੰਦਗੀ ਦੇ ਰਾਹ ਤੇ ਜਾਂਦਿਆਂ ਕਿਤੇ ਮਿਲਿਆ ਸੀ ਤੇ ਜਦੋਂ ਮਿਲੇ ਤਾਂ ਕਿਸੇ ਥਰਡ ਪਰਸਨ ਨਾਲ ਮਿਲੇ ਸੀ, ਤੇ ਜਦੋਂ ਮਿਲੇ ਤਾਂ ਉਸ ਤੋਂ ਬਾਅਦ ਉਹ ਜਿਹੜੀ ਮਿਲਣੀ ਸੀ ਇੱਕ ਭਰਾਵਾਂ ਵਾਲੇ ਪਿਆਰ ਦੇ ਵਿੱਚ ਬਦਲ ਗਈ।
ਜੀ,
ਤੇ ਤੁਹਾਨੂੰ ਵੀ ਆਪਾਂ ਨੂੰ ਇਕੱਠਿਆਂ ਪਿਛਲੇ ਮਹੀਨਿਆਂ ਦੇ ਵਿੱਚ ਲਦਾਖ ਦੇ ਵਿੱਚ ਉਹਨਾਂ ਦੀ ਸੰਗਤ ਮਾਣਨ ਦਾ ਜਿਹੜਾ ਹੈ ਸ਼ਰਫ ਹਾਸਲ ਹੋਇਆ ਸੀ। ਤਾਂ ਵਾਕਈ ਉਹ ਇੱਕ ਕੀ ਕਹਾਂ ਮੈਂ ਬੇਨਜ਼ੀਰ ਸ਼ਖਸੀਅਤ ਨੇ। ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਅਜਿਹੇ ਦੋਸਤਾਂ ਦਾ ਹੋਣਾ, ਮੈਂ ਕਹਾਂਗਾ it's a great for you, ਤੁਹਾਡੇ ਲਈ ਇਹ ਬੜਭਾਗੀ ਗੱਲ ਹੈ।
ਮੈਨੂੰ ਭਾਜੀ ਇਹ ਵੀ ਦੱਸੋ, ਜਿਹੜੀ ਆਪਾਂ ਕਿਤਾਬ ਦੀ ਗੱਲ ਕਰ ਰਹੇ ਸੀ ਸੱਜਣ ਸੁਹੇਲੇ ਇਹ ਕਿਤਾਬ ਜਿਹੜੀ ਆ ਕਿੱਥੋਂ ਮਿਲ ਸਕਦੀ ਤੇ ਕਿੰਨੇ ਦਮੜੇ ਦੀ ਭੇਟਾ ਹੈ ਜੀ?
ਜੀ,
ਤੇ ਕਿਉਂਕਿ ਮੈਂ ਦੇਖ ਰਿਹਾ ਬਹੁਤ ਸੋਹਣੇ ਢੰਗ ਨਾਲ ਤੁਸੀਂ ਇਹਦੇ ਵਿੱਚ ਐਕਨੋਲਜ ਕੀਤਾ ਆਪਣੇ ਵਡੇਰਿਆਂ ਨੂੰ ਔਰ ਨਾਲ ਆਪਣੀ ਸੁਘੜ ਸਿਆਣੀ ਪਤਨੀ ਨੂੰ, ਭੈਣ ਜੀ ਜਗਰੀਤ ਹੋਣਾ ਨੂੰ।
ਜੀ,
ਤੇ ਸਾਨੂੰ ਦੱਸੋ ਇਹ ਕਿਤਾਬ ਕਿੱਥੋਂ ਮਿਲ ਸਕਦੀ ਹੈ?
ਇਹ ਕਿਤਾਬ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਅਜੇ ਪ੍ਰਕਾਸ਼ਿਤ ਹੋਈ ਸੀ ਜੀ। ਮੈਂ ਇਸ ਦੀਆਂ ਕੁਝ ਪੱਤਰੀਆਂ ਲੈ ਕੇ ਨਿਊਜ਼ੀਲੈਂਡ ਆਇਆ।
ਅੱਛਾ।
ਤੇ ਹਾਂ, ਮੈਨੂੰ ਮਾਣ ਆ ਇਸ ਗੱਲ ਦਾ ਕਿ ਸਭ ਤੋਂ ਪਹਿਲਾਂ ਉਹਨਾਂ ਦੋ ਮਿੱਤਰਾਂ ਦੇ ਹੱਥਾਂ 'ਚ ਗਈ ਹੈ, ਤੁਹਾਡੇ ਹੱਥਾਂ 'ਚ ਆਈ ਹੈ ਤੇ ਹਰਜਿੰਦਰ ਸਿੰਘ ਬਸਿਆਲਾ ਹੋਰਾਂ ਦੇ ਹੱਥਾਂ 'ਚ ਪਹੁੰਚੀ ਆ।
ਹਾਂਜੀ।
ਤੇ ਜਾ ਕੇ ਇੰਡੀਆ ਦੇ ਵਿੱਚ ਇਸ ਮੈਂ, ਹਾਂ, ਰਿਲੀਜ਼ ਵੀ ਕਰਾਂਗਾ ਤੇ ਕੋਸ਼ਿਸ਼ ਕਰਾਂਗਾ ਇਸ ਨੂੰ ਆਨਲਾਈਨ ਵੀ ਪਾਇਆ ਜਾਵੇ, ਤਾਂ ਜਿਹੜੇ ਸੱਜਣਾ ਮਿੱਤਰਾਂ ਨੇ ਇਹ ਆਰਟੀਕਲ ਪੜ੍ਹਨੇ ਆ ਤਾਂ ਉਹ ਇਸ ਨੂੰ ਜਿਹੜਾ ਹੈ ਪੜ੍ਹ ਸਕਣ, ਤੇ ਇਹਦੀ ਅਵੇਲੇਬਿਲਟੀ ਬਾਰੇ ਵੀ ਮੈਂ ਉਸ ਦੇ ਉੱਤੇ ਹੀ ਫਿਰ ਜਾਣਕਾਰੀ ਜਿਹੜੀ ਆ ਅਪਲੋਡ ਕਰਾਂਗਾ।
ਇਹਨੂੰ ਪ੍ਰੋਪਰ ਰਿਲੀਜ਼ ਕਰਨਾ ਹਾਂਜੀ, ਟੋਰੰਗੇ ਤੋਂ ਸਾਡਾ ਵੀਰ ਚਰਨਜੀਤ ਸਿੰਘ ਚਾਹਲ, ਜਿਹਨੂੰ ਅਸੀਂ ਦੁੱਲਾ ਵੀਰ ਕਹਿ ਕੇ ਅਕਸਰ ਯਾਦ ਕਰਦੇ ਹਾਂ, ਉਹ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ। ਬੰਗਿਆਂ ਦੇ ਨੈਸ਼ਨਲ ਕਾਲਜ ਤੋਂ ਪ੍ਰੋਫੈਸਰ ਗੁਰਪ੍ਰੀਤ ਸਿੰਘ ਜਿਹੜੇ ਇੰਨੀ ਦੇਰੀ ਇੱਥੇ ਨੇ, ਕਲਾ ਦੇ ਖੇਤਰ ਨਾਲ ਜੁੜੇ ਹੋਏ ਨੇ, ਉਹ ਵੀ ਤੁਹਾਡੀ ਇਸ ਗੱਲਬਾਤ ਨੂੰ ਪਸੰਦ ਕਰ ਰਹੇ ਜੀ। ਤੇ ਮੈਨੂੰ ਬਹੁਤ ਖੁਸ਼ੀ ਹੈ ਵੀ ਅੱਜ ਦੀ ਇਸ ਗੱਲਬਾਤ ਦੇ ਵਿੱਚ ਜਿੱਥੇ ਅਸੀਂ ਪੰਜਾਬੀ ਡਾਇਸਪੋਰਾ ਦੀ, ਖਾਸ ਤੌਰ ਤੇ ਪੰਜਾਬੀ ਜ਼ਬਾਨ ਦੇ ਨਾਲ ਲਗਾਓ ਨੂੰ ਲੈ ਕੇ ਚਰਚਾ ਕਰਦੇ ਹਾਂ, ਹਾਲਾਂਕਿ ਸਫ਼ਰ ਬਹੁਤ ਲੰਮਾ, ਬੜਾ ਕੁਝ ਕਰਨਾ ਹਾਲੇ ਬਾਕੀ ਆ ਉੱਥੇ ਪਰਦੇਸੀ ਹੋਣਾ ਕਈ ਵਾਰੀ ਮਜਬੂਰੀ ਜਾਂ ਸ਼ੌਂਕ ਹੁੰਦਾ ਤੁਸੀਂ ਓਵਰਆਲ ਜਿਹੜਾ ਇਹ ਵਰਤਾਰਾ ਆ ਪੰਜਾਬ ਦੇ ਵਿੱਚੋਂ ਬਹੁਤੇ ਜਿਹੜੇ ਨੌਜਵਾਨ ਨੇ, ਜਿਹਦਾ ਜਿਹਦਾ ਹੱਥ ਪੈ ਗਿਆ ਜਹਾਜ਼ ਦੀ ਤਾਕੀ ਨੂੰ, ਉਹ ਮੁੜ ਕੇ ਘੱਟੇ ਹੀ ਜਾਂਦਾ ਜਿਹੜੀ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਚੱਲਦੀ ਰਹੀ ਆ ਕਾਇਮ ਮਕਾਮ ਸੱਤਾਧਾਰੀ ਧਿਰ ਵੱਲੋਂ, ਜਾਂ ਆਪਣੇ ਮਨ 'ਚ ਵੀ ਕਈ ਵਾਰੀ ਖਿਆਲ ਆਉਂਦਾ ਕਿ ਨਹੀਂ ਯਾਰ, ਆਪਾਂ ਹੁਣ ਉੱਥੇ ਜਾ ਕੇ ਰਹਿਣਾ ਤੇ ਕਈ ਮੇਰੇ ਮਿੱਤਰ ਇਹ ਵੀ ਕਹਿੰਦੇ ਵੀ 6 ਮਹੀਨੇ ਆਪਾਂ ਇੱਥੇ ਰਿਹਾ ਕਰਨਾ, 6 ਮਹੀਨੇ ਉੱਥੇ ਰਿਹਾ ਕਰਨਾ, ਜਿੱਦਾਂ ਕੈਨੇਡਾ ਵਾਲੇ ਬਜ਼ੁਰਗ ਕਰਦੇ ਆ।
ਜੀ, ਜੀ। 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 ਬਿਲਕੁਲ।
ਤੁਸੀਂ ਇਹ ਸਾਰੇ ਓਵਰਆਲ ਵਰਤਾਰੇ ਨੂੰ ਆਖਰ ਦੇ ਵਿੱਚ ਮੈਂ ਜ਼ਰੂਰ ਜਾਣਨਾ ਚਾਹੁੰਦਾ, ਤੁਹਾਡਾ ਖਿਆਲ ਕੀ ਹੈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਹਾਡਾ ਵੀ ਸੁੱਖ ਨਾਲ ਪਰਿਵਾਰ ਹੁਣ ਸਾਰਾ ਇੱਥੇ ਆ।
ਬਿਲਕੁਲ।
ਤੇ ਤੁਹਾਡਾ ਜਿਹੜਾ ਮਨ ਆ ਉਹ ਕੀ ਕਹਿੰਦਾ?
ਇਸ ਵਰਤਾਰੇ ਦੇ ਬਾਰੇ ਜੇ ਆਪਾਂ ਜਦੋਂ ਗੱਲ ਕਰਦੇ ਆ ਨਾ ਪਰਵਿੰਦਰ ਜੀ, ਪ੍ਰਵਾਸ ਦੀ, ਪ੍ਰਵਾਸ ਕੋਈ ਅੱਜ ਦਾ ਨਹੀਂ, ਪਰਿਵਾਰ ਚਿਰ ਸਥਾਈ ਆ, ਵਰਿਆਂ ਤੋਂ ਸਦੀਆਂ ਤੋਂ ਪ੍ਰਵਾਸ ਜਿਹੜਾ ਚੱਲਦਾ।
ਹਾਂਜੀ ਜੀ, ਬਿਲਕੁਲ ਸਹੀ।
ਔਖ ਤੋਂ ਸੌਖ ਵੱਲ ਜਾਣ ਦੀ ਜਿਹੜੀ ਪ੍ਰਕਿਰਿਆ ਨਾ, ਉਹ ਮਨੁੱਖ ਨੂੰ ਪ੍ਰਵਾਸ ਕਰਨ ਲਈ ਪ੍ਰੇਰਿਤ ਕਰਦੀ ਆ, ਉਤਸ਼ਾਹਿਤ ਕਰਦੀ ਆ।
ਜੀ, ਈਵਨ ਪੰਛੀਆਂ 'ਚ ਵੀ ਹੈ। ਹਰੀਕੇ ਪੱਤਨ ਦੇਖ ਲਓ, ਸਾਈਬੇਰੀਆ ਤੋਂ ਆਉਂਦੇ ਉਹ।
ਇਕੱਲਾ ਮਨੁੱਖ ਪ੍ਰਵਾਸ ਨਹੀਂ ਕਰਦਾ, ਜਾਨਵਰ ਪ੍ਰਵਾਸ ਕਰਦੇ ਨੇ, ਪੰਛੀ ਪ੍ਰਵਾਸ ਕਰਦੇ ਨੇ, ਜਿੰਨੇ ਰੈਪਟਾਈਲਸ ਨੇ ਧਰਤੀ ਤੇ ਰੇਂਗਣ ਵਾਲੇ ਜਾਨਵਰ ਨੇ, ਉਹ ਵੀ ਪ੍ਰਵਾਸ ਕਰਦੇ ਆ।
ਬਿਲਕੁਲ। ਹਾਂ, ਕੋਈ ਸ਼ੱਕ ਨਹੀਂ।
ਅਸੀਂ ਕਰਦੇ ਹਾਂ ਪਹਾੜਾਂ ਦੀਆਂ ਚੋਟੀਆਂ ਤੇ ਰਹਿਣ ਵਾਲੇ ਜਾਨਵਰ ਜਦੋਂ ਸਰਦੀ ਆਉਂਦੀ ਹੈ ਤਾਂ ਨੀਚੇ ਉਤਰ ਆਉਂਦੇ ਆ।
ਜੀ।
ਪੰਛੀ, ਤੁਸੀਂ ਸਾਈਬੇਰੀਅਨ ਪੰਛੀਆਂ ਦੀ ਗੱਲ ਕਰਦੇ, ਜਦੋਂ ਸਰਦੀਆਂ ਦਾ ਮੌਸਮ ਹੁੰਦਾ, ਬਰਸਾਤੀ ਮੌਸਮ ਵਿੱਚ ਪੰਜਾਬ ਦੇ ਵਿੱਚ ਹਜ਼ਾਰਾਂ ਮੀਲਾਂ ਦਾ ਸਫ਼ਰ ਤੈਅ ਕਰਕੇ ਆ ਕੇ ਆ ਡੇਰੇ ਲਾਉਂਦੇ ਨੇ।
ਜੀ,
ਇਸੇ ਤਰ੍ਹਾਂ ਜਿੰਨੇ ਵੀ ਇਹ ਧਰਤੀ ਤੇ ਰੇਂਗਣ ਵਾਲੇ ਜਿਹੜੇ ਜਾਨਵਰ ਨੇ, ਜਦੋਂ ਜਿਹੜਾ ਧਰਤੀ ਦਾ ਤਾਪਮਾਨ ਜਿਹੜਾ ਬਹੁਤ ਜ਼ਿਆਦਾ ਸਰਦ ਹੋ ਜਾਂਦਾ ਤਾਂ ਉਹ ਨਿੱਘੀਆਂ ਥਾਵਾਂ ਤੇ ਜਾਣ ਲਈ ਨੀਚੇ ਹਾਈਬਰਨੇਟ ਕਰ ਜਾਂਦੇ ਆ, ਜ਼ਮੀਨ ਦੇ ਵਿੱਚ ਪ੍ਰਵਾਸ ਕਰ ਜਾਂਦੇ ਆ।
ਬਿਲਕੁਲ।
ਸੋ ਇਹ ਪ੍ਰਕਿਰਿਆ ਮੇਰਾ ਖਿਆਲ ਆ ਮਨੁੱਖ ਨੇ ਵੀ ਜਿਹੜੀ ਆ ਇੱਥੋਂ ਹੀ ਸਿੱਖੀ ਆ। ਸੋ ਇਸੇ ਅੱਜ ਦਾ ਜਿਹੜਾ ਪ੍ਰਵਾਸ ਆ ਉਹ ਕੁਝ ਨਿਵੇਕਲੀਆਂ ਪਰਿਸਥਿਤੀਆਂ ਦੇ ਵਿੱਚੋਂ ਪੈਦਾ ਹੋਇਆ।
ਜੀ।
ਇੱਕ ਸਮਾਂ ਸੀ ਜਿਵੇਂ ਆਪਾਂ ਗੱਲ ਕਰਦੇ ਵੀ ਔਖ ਤੋਂ ਸੌਖ ਦੀ ਗੱਲ ਸੀਗੀ।
ਜੀ।
ਅੱਜ ਜਿਵੇਂ ਪੰਜਾਬ ਦੇ ਵਿੱਚ ਜਿਹੜੀਆਂ ਸਥਿਤੀਆਂ ਪ੍ਰੀਵੇਲ ਕਰ ਰਹੀਆਂ ਨੇ, ਬਹੁਤ ਸਾਰੇ ਮਾਪਿਆਂ ਨੂੰ ਉਹ ਵੀ ਜਿਹੜੀਆਂ ਨੇ ਉਤਸ਼ਾਹਿਤ ਕਰਦੀਆਂ ਨੇ ਜਾਂ ਇਹ ਕਰਦੀਆਂ ਨੇ ਕਿ ਕਿਉਂਕਿ ਉੱਥੇ ਇੰਨੀਆਂ ਅਪਰਚੁਨਿਟੀਜ਼, ਇੰਨੇ ਮੌਕੇ, ਇੰਨੀਆਂ ਸੰਭਾਵਨਾਵਾਂ ਉਹਨਾਂ ਨੌਜਵਾਨਾਂ ਲਈ ਨਹੀਂ ਜਿਹੜੇ ਡਿਗਰੀਆਂ ਜਾਂ ਤਾਲੀਮ ਪ੍ਰਾਪਤ ਕਰਦੇ ਆ।
ਹਾਂ ਹਾਂ, ਕਿ ਮੁੰਡਾ ਨਸ਼ਿਆਂ 'ਚ ਨਾ ਪੈ ਜਾਏ। ਜੀ
ਸੋ ਮੇਰਾ ਖਿਆਲ ਆ ਵੀ ਇਹ ਵੀ ਇੱਕ ਰੀਜ਼ਨ ਆ ਸਾਡੇ ਅੱਜ ਦੇ ਨੌਜਵਾਨਾਂ ਦੇ ਪ੍ਰਵਾਸ ਕਰਨ ਦਾ।
ਜੀ, ਬਿਲਕੁਲ ਸਹੀ।
ਰਿਵਰਸ ਦੀ ਗੱਲ ਜਿਹੜੀ ਤੁਸੀਂ ਕਰਦੇ ਹੋ, ਉਹ ਕਈ ਵਾਰੀ ਕਾਗਜ਼ਾਂ ਦੇ ਜਾਂ ਗੱਲਾਂ ਦੇ ਵਿੱਚ ਆ, ਮੈਂ ਕੋਈ ਜ਼ਿਆਦਾ ਨਹੀਂ, ਬਹੁਤ ਥੋੜ੍ਹੇ ਨੌਜਵਾਨ ਨੇ ਜਿਹੜੇ ਇੱਥੇ ਸੈਟਲ ਹੋ ਕੇ ਕਈ ਵਾਰੀ ਮਿੱਟੀ ਦਾ ਮੋਹ ਜ਼ਿਆਦਾ ਖਿੱਚ ਪਾ ਜਾਂਦਾ ਤਾਂ ਮੁੜ ਜਾਂਦੇ ਆ।
ਹੂੰ
ਉਹ ਮੇਰਾ ਖਿਆਲ ਆ 100 ਦੇ ਵਿੱਚੋਂ 2, 4, 5 ਹੋਣਗੇ, ਪਰ ਜ਼ਿਆਦਾ ਜਿਹੜੇ ਨੌਜਵਾਨ ਨੇ ਜਦੋਂ ਇੱਕ ਵਾਰੀ ਆ ਕੇ ਇੱਥੇ ਵਸ ਗਏ ਤਾਂ ਮੇਰਾ ਖਿਆਲ ਆ ਫਿਰ ਸ਼ਾਇਦ ਉਹ ਵਾਪਸ ਪਰਤਣ ਦੀ ਬਹੁਤ ਘੱਟ ਉਹਨਾਂ ਦੀ ਉਮੀਦ ਹੁੰਦੀ ਆ।
ਜੀ, ਬਿਲਕੁਲ ਸਹੀ। ਘੱਟ ਉਮੀਦ ਹੈ।
ਮੈਂ ਕੀਵੀ ਨਾਮਾ ਨੂੰ 2-2 3-3 ਵਾਰੀ ਪੜ੍ਹਿਆ।
ਹੂੰ
ਕੈਨੇਡਾ ਦੀ ਧਰਤੀ ਤੇ ਜਿਹੜੇ ਉਹਨਾਂ ਬਜ਼ੁਰਗਾਂ ਦੀਆਂ ਤੁਸੀਂ ਗੱਲਾਂ, ਉਹਨਾਂ ਦੇ ਹੇਰਵੇ ਜਿਹੜੇ ਬਿਆਨ ਕਰਦੇ ਆ ਨਾ, ਤਾਂ ਉਹ ਦੱਸਦੇ ਆ ਉਹਨਾਂ ਦੇ ਜਿਹੜੀਆਂ ਜੁੰਡਲੀਆਂ ਦੇ ਵਿੱਚ ਚੱਲਦੀਆਂ ਗੱਲਾਂ ਤੁਸੀਂ ਬੜੀ ਬਰੀਕੀ ਨਾਲ ਬਿਆਨ ਕੀਤੀਆਂ, ਉੱਥੋਂ ਮੈਨੂੰ ਬੜਾ ਚਾਨਣਾ ਹੋਇਆ।
ਜੀ, ਓਹੋ ਹੋ,
ਮੈਂ ਤਾਂ ਕੱਲਾ ਨਿਊਜ਼ੀਲੈਂਡ ਹੀ ਜਿਹੜਾ ਹੈ ਵਿਜ਼ਿਟ ਕੀਤਾ।
ਫਿਰ ਅਸਲ 'ਚ ਲੋਕ ਸੋਚਦੇ ਕਿਵੇਂ?
ਹਾਂ,
ਬਿਲਕੁਲ ਸਹੀ। ਉਮਰ ਦੇ ਹਰੇਕ ਹਿੱਸੇ ਦੇ ਵਿੱਚ ਵੱਖੋ ਵੱਖਰੇ ਫਤੂਰ
ਪਰ ਮਿੱਟੀ ਨਾਲੋਂ ਟੁੱਟਣ ਦਾ ਇੱਕ ਹੇਰਵਾ ਜ਼ਰੂਰ
ਉਹ ਰਹਿੰਦਾ ਜੀ, ਸਿਵੇ ਦਾ ਸੇਕ ਲੱਗਣ ਤੱਕ ਰਹਿੰਦਾ, ਇਹਦੇ 'ਚ ਕੋਈ ਸ਼ੱਕ ਜੋ ਮਰਜ਼ੀ ਲੋਕ ਅੰਦਰੋਂ ਅੰਦਰੀ ਉੱਤਰੋਂ ਉੱਤਰੀ ਕਹੀ ਜਾਣ।
ਸੇਕ ਲੱਗਣ ਤੱਕ, ਬਿਲਕੁਲ, ਉਹ ਹੇਰਵਾ ਕਦੇ ਵੀ ਖਤਮ ਨਹੀਂ ਹੁੰਦਾ ਚਾਹੇ ਤੁਸੀਂ ਕਿੰਨੇ ਹੀ ਡਾਲਰਾਂ ਪੌਂਡਾਂ ਦੇ ਵਿੱਚ ਖੇਡੋ, ਮਿੱਟੀ ਦਾ ਮੋਹ ਤੁਹਾਨੂੰ ਹਮੇਸ਼ਾ ਬਣਿਆ ਰਹਿੰਦਾ।
ਬਿਲਕੁਲ ਸਹੀ, ਬਿਲਕੁਲ, ਨਾਲੇ ਤਾਂ ਬੰਦਾ ਜਾ ਕੇ ਮਿਲ ਗਿਲ ਆਉਂਦਾ, ਨਾਲੇ ਤੁਹਾਡੇ ਵਾਂਗੂ ਸ਼ੋਖ ਰੰਗਾਂ ਦੀਆਂ ਪੱਗਾਂ ਲੈ ਆਉਂਦਾ ਤੇ ਤੁਹਾਡੇ ਵਾਂਗੂ ਐਨ ਪੇਚ ਜਿਹੜੇ ਸਾਫ਼ ਕਰ ਕਰਕੇ ਫਿਰ ਬੰਨ੍ਹਦਾ ਕੰਟਰਾਸਟ ਵਾਲੀ 50 ਦੇ ਨਾਲ।
ਸ਼ੋਖ ਰੰਗਾਂ ਦੀ ਗੱਲ ਤੁਸੀਂ ਕੀਤੀ ਆ ਪਰਮਿੰਦਰ ਜੀ, ਕਿ ਕਹਿੰਦੇ ਜੇ ਤੁਸੀਂ ਜ਼ਿੰਦਗੀ ਜਿਉਣੀ ਆ ਨਾ, ਤਾਂ ਕਿਸੇ ਵੀ ਮੋੜ ਤੇ ਜਾ ਕੇ ਤੁਸੀਂ ਆਪਣੇ ਸ਼ੌਕ ਨਾ ਮਰਨ ਦਿਓ।
ਕਿਆ ਬਾਤ ਹੈ।
ਜਦੋਂ ਤੁਹਾਡੇ ਸ਼ੌਕ ਮਰਦੇ ਆ ਤਾਂ ਜ਼ਿੰਦਗੀ ਵੀ ਜਿਹੜੀ ਕਹਿ ਲਓ ਵੀ ਖਤਮ, ਨੀਰਸ ਹੋ ਜਾਂਦੀ ਆ। ਸੋ ਮੇਰੀ ਕੋਸ਼ਿਸ਼ ਆ, ਮੈਂ ਅਜੇ ਵੀ ਹੱਥੀਂ ਕੰਮ ਕਰਦਾ ਆਪਣੇ ਘਰ ਦੇ ਲਾਅਨ ਦੇ ਵਿੱਚ, ਸਵੇਰੇ ਉੱਠ ਕੇ ਸੈਰ ਤੇ ਜਾਣਾ ਜਾਂ ਹੋਰ ਇਦਾਂ ਦੀਆਂ ਜਿਹੜੀਆਂ ਹਾਂ, ਮੇਰੀ ਪੜ੍ਹਨ ਲਿਖਣ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਸੋ ਇਦਾਂ ਦੀਆਂ ਬਣੀਆਂ ਹੋਈਆਂ।
ਦੌੜ ਭਜਾਈ ਬਹੁਤ ਕਰਦੇ ਤੁਸੀਂ।
ਮੈਂ ਅਜੇ ਵੀ ਆਪਣੇ
ਰੂਟੀਨ ਬਹੁਤ ਸੋਹਣਾ ਤੁਹਾਡਾ, ਤੇ ਅਨੁਸ਼ਾਸਨ ਜਿਹੜਾ ਸ਼ਾਇਦ ਉਹਦੇ ਨਾਲ ਜ਼ਿੰਦਗੀ ਹੋਰ ਖੂਬਸੂਰਤ ਹੁੰਦੀ ਆ।
ਇਸ ਕਰਕੇ ਜੇ ਤੁਸੀਂ ਜ਼ਿੰਦਗੀ ਜਿਉਣੀ ਆ, ਜ਼ਿੰਦਗੀ ਦਾ ਹਰ ਪੜਾਅ ਜਿਹੜਾ ਇੰਜੋਏਬਲ ਆ।
Very good.
ਹਰ ਪੜਾਅ ਜਿਹੜਾ ਨਾ ਉਹ ਇੰਜੋਏਬਲ ਆ। ਜਿਵੇਂ ਜਵਾਨੀ ਦਾ ਆਪਣਾ ਇੱਕ ਰੂਪ ਹੁੰਦਾ, ਮੈਰਿਡ ਲਾਈਫ ਦਾ, ਵਿਆਹੁਤਾ ਜੀਵਨ ਦਾ ਵੀ ਇੱਕ ਆਪਣੇ ਰੰਗ ਹੁੰਦੇ ਆ। ਉਸ ਤੋਂ ਬਾਅਦ ਦੀ ਜਿਹੜੀ ਰਿਟਾਇਰਡ ਲਾਈਫ ਆ, ਉਹ ਤਾਂ ਮੈਂ ਕਹਿੰਦਾ ਹੋਰ ਵੀ ਜ਼ਿਆਦਾ ਗੋਲਡਨ ਏਰਾ ਬਣ ਕੇ ਸਾਹਮਣੇ ਬਸ਼ਰਤੇ ਕਿ ਤੁਹਾਨੂੰ ਉਹ ਜਿਉਣੀ ਆਉਂਦੀ ਹੋਵੇ, ਤੁਹਾਨੂੰ ਜਾਂਚ ਹੋਵੇ ਇਸ ਗੱਲ ਦੀ।
ਬਸ ਉਹ ਦੇਖਣ ਦਾ ਨਜ਼ਰੀਆ ਤੁਹਾਡਾ ਬਹੁਤ ਵਧੀਆ, ਬਹੁਤ ਵਧੀਆ ਜੀ। ਪ੍ਰੋਗਰਾਮ ਦੇ ਅਖੀਰਲੇ ਹਿੱਸੇ ਦੇ ਵਿੱਚ ਕਲਾ ਦੇ ਖੇਤਰ ਨਾਲ ਜੁੜੇ ਬੰਗਿਆਂ ਤੋਂ ਪ੍ਰੋਫੈਸਰ ਗੁਰਪ੍ਰੀਤ ਸਿੰਘ, ਉਹਨਾਂ ਦਾ ਕਮੈਂਟ ਮੈਂ ਸ਼ਾਮਲ ਕਰਦਾ। ਕਹਿੰਦੇ ਸ਼ਬਦਾਂ ਦੀ ਛਹਿਬਰ ਲੱਗੀ ਹੋਈ ਹੈ ਅੱਜ ਰੇਡੀਓ ਸਪਾਈਸ ਤੇ, ਭਰਪੂਰ ਆਨੰਦ ਮਾਣ ਰਹੇ ਹਾਂ। ਤੇ ਭਾਜੀ ਆਖਰ ਦੇ ਵਿੱਚ ਕੁਝ ਇਹੀ ਗੱਲ, ਕਿਉਂਕਿ ਇੱਕ ਲੰਮੀ ਇੰਟਰਵਿਊ ਜਿਹੜੀ ਉਹ ਆਪਾਂ ਅੱਗੇ ਜਾ ਕੇ ਰਿਕਾਰਡ ਕਰਨੀ ਆ, ਰਿਲੈਕਸ ਮੋਡ ਦੇ ਵਿੱਚ ਦਸੰਬਰ ਦੇ ਐਂਡ 'ਚ ਕਰਾਂਗੇ ਉਹ।
ਠੀਕ ਹੈ।
ਪਰ ਅੱਜ ਦੀ ਇਸ ਗੱਲਬਾਤ ਨੂੰ ਜੇ ਅਸੀਂ ਸਮੇਟਣਾ ਹੋਵੇ, ਆਖਰ 'ਚ ਸਾਡੇ ਮਿੱਤਰ ਪਿਆਰਿਆਂ ਨੂੰ ਕੀ ਸੁਨੇਹਾ ਤੁਹਾਡੇ ਵੱਲੋਂ?
ਸੁਨੇਹਾ ਤਾਂ ਪਰਮਿੰਦਰ ਜੀ ਮੈਂ ਇਹੀ ਦੇਵਾਂਗਾ ਕਿ ਇੱਕ ਤਾਂ ਇਸ ਝੰਡੇ ਨੂੰ ਬੁਲੰਦ ਰੱਖਿਓ ਜਿਹੜਾ ਪੰਜਾਬੀ ਸਾਹਿਤ ਤੇ ਸੱਭਿਆਚਾਰ ਦਾ ਤੁਸੀਂ ਚੱਕ ਕੇ ਚੱਲੇ ਹੋ। ਦੂਜਾ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਾਹਿਤ, ਆਪਣੇ ਸੱਭਿਆਚਾਰ ਨਾਲ ਜੋੜਨ ਦੀ ਲੋੜ।
ਬਿਲਕੁਲ।
ਇੱਕ ਗੱਲ ਜਿਹੜੀ ਮੈਂ ਵਿਸ਼ੇਸ਼ ਰੂਪ ਦੇ ਵਿੱਚ ਮਹਿਸੂਸ ਕਰਦਾ, ਅਸੀਂ ਪੰਜਾਬੀ ਬਾਹਰ ਆ ਕੇ ਬਹੁਤ ਤਰੱਕੀਆਂ ਕੀਤੀਆਂ ਆਰਥਿਕ ਤੌਰ ਤੇ, ਸਾਹਿਤਕ ਤੌਰ ਤੇ ਹਜੇ ਅਸੀਂ ਬਹੁਤ ਪਿੱਛੇ ਹਾਂ। ਕਿਤਾਬੀ ਕਲਚਰ ਨਾਲ ਸਾਡੇ ਬੱਚਿਆਂ ਨੂੰ ਜੋੜਨ ਦੀ ਬੜੀ ਲੋੜ ਆ, ਮੀਡੀਆ ਸਕਰੀਨ ਦਾ ਟਾਈਮ ਜਿਹੜਾ ਘੱਟ ਕਰਕੇ ਨਾ ਬੱਚਿਆਂ ਨੂੰ ਕਿਤਾਬੀ ਕਲਚਰ ਨਾਲ ਜੋੜੋ।
ਜ਼ਰੂਰਤ ਹੈ।
ਕਿਤਾਬੀ ਕਲਚਰ ਦੀ ਬਹੁਤ ਜ਼ਿਆਦਾ ਵੈਲਿਊ ਆ। ਕਿਤਾਬੀ ਕਲਚਰ ਨਾਲ ਬੱਚੇ ਜੁੜਨਗੇ ਤਾਂ ਆਪਣੇ ਵਿਰਸੇ ਨਾਲ ਜੁੜੇ
ਮੈਂ ਤੁਹਾਨੂੰ ਤਾਜ਼ੀ ਐਗਜ਼ਾਮਪਲ ਦਿੰਦਾ, ਅੰਮ੍ਰਿਤਸਰ ਤੋਂ ਅਸੀਂ ਫਲਾਈ ਕਰਨ ਲੱਗੇ ਤਾਂ ਇੱਕ ਬਹੁਤ ਨਿਆਣੀ ਉਮਰ ਦੀ ਕੁੜੀ ਕਾਊਂਟਰ ਤੇ ਬੈਠੀ ਸੀ ਗਰਾਊਂਡ ਸਟਾਫ ਦੇ ਵਿੱਚ, ਪੰਜਾਬੀ ਬੋਲਦੀ ਸੀ। ਮੈਨੂੰ ਕਹਿੰਦੀ ਭਾਜੀ ਤੁਹਾਡਾ ਨਾ 1.5 ਤੋਂ 2 ਕਿੱਲੋ ਸਮਾਨ ਵੱਧ ਆਇਆ। ਤੇ ਮੈਂ ਕਿਤਾਬਾਂ ਵਿੱਚੋਂ ਕੱਢਣ ਲੱਗ ਪਿਆ। ਅੱਖੀਂ ਵੇਖ ਨਾ ਰੱਜੀਆਂ ਪ੍ਰੋਫੈਸਰ ਸਰਵਨ ਸਿੰਘ ਦੀ, ਇੱਕ ਐਸ ਤਰਸੇਮ ਸਿੰਘ ਉਹਨਾਂ ਦੀ ਸੀਗੀ, ਜਿਹੜੇ ਰੇਖਾ ਚਿੱਤਰ ਅਲੱਗ ਅਲੱਗ।
ਲੇਖਕਾਂ ਦੇ ਉੱਤੇ। ਹਾਂਜੀ, ਤੇ ਇੱਕ ਹੈਗੀ ਆ ਆਖਰੀ ਬਾਬੇ, ਜਸਵੀਰ ਮੰਡ ਦੀ।
ਓਕੇ।
ਤੇ ਮੈਂ ਉਹ ਕਿਤਾਬਾਂ ਜਿਹੜੀਆਂ ਉਹ ਕੱਢਣ ਲੱਗ ਪਿਆ। ਮੈਂ ਕਿਹਾ ਜੀ ਕੋਈ ਨਹੀਂ, ਵੀ ਮੈਂ ਕਿਤਾਬਾਂ ਮੇਰੇ ਬਾਹਰ ਰਿਸ਼ਤੇਦਾਰ ਹੈਗੇ, ਮੈਂ ਉਹਨਾਂ ਨੂੰ ਫੜਾ ਦਿੰਦਾ ਜਾਂ ਵੀ ਕੁਝ ਹੋਰ ਹੱਲ ਕਰਦੇ ਆ। ਮੈਨੂੰ ਕਹਿੰਦੇ ਨਹੀਂ ਭਾਜੀ, ਤੁਸੀਂ ਕਿਤਾਬਾਂ ਨਾ ਕੱਢੋ, ਕਿਤਾਬਾਂ ਲੈ ਜਾਓ, ਮੈਂ ਤੁਹਾਡਾ ਹੀ ਨਿਗਾਹ ਨਹੀਂ ਆ ਸਵਾਲ। ਹਾਲਾਂਕਿ ਮੇਰੇ ਲਈ ਉਹ ਕੋਈ ਬਹੁਤ ਫੇਅਰ ਗੱਲ ਨਹੀਂ ਹੈ, ਲੇਕਿਨ ਮੈਨੂੰ ਇਸ ਗੱਲ ਦੀ ਨਿੱਜੀ ਤੌਰ ਤੇ ਖੁਸ਼ੀ ਮਹਿਸੂਸ ਹੋਈ ਕਿ ਚਲੋ ਜਿਹੜੇ ਨਵੀਂ ਪੀੜ੍ਹੀ ਦੇ ਬੱਚੇ ਆ, ਉਹ ਵੀ ਇਸ ਗੱਲ ਦੀ ਮਹੱਤਤਾ ਨੂੰ ਸਮਝਦੇ ਆ।
ਮਹੱਤਤਾ ਨੂੰ ਸਮਝਦੇ।
ਜੇ ਬੰਦਾ ਬਾਹਰੋਂ ਆ ਕੇ ਕਿਤਾਬਾਂ ਲੈ ਕੇ ਜਾ ਰਿਹਾ, ਵੀ ਨਹੀਂ ਵੀ ਜਾਣ ਦਿਓ।
ਬਿਲਕੁਲ ਨਹੀਂ, ਇਸ ਗੱਲ ਦੀ ਮੈਂ ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ।
ਬੜੀ ਮਿਹਰਬਾਨੀ, thank you. ਬਹੁਤ ਸ਼ੁਕਰੀਆ ਭਾਜੀ, ਆਪਾਂ ਖੁੱਲ੍ਹ ਕੇ ਗੱਲਾਂ ਜਿਹੜੀਆਂ ਅਗਲੀ ਮੁਲਾਕਾਤ ਵਿੱਚ
ਮੈਂ ਬਹੁਤ ਭਰਿਆ ਹੋਇਆ ਸੀ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਹਜੇ ਪੰਜਾਬੀ ਸਾਹਿਤ, ਸੱਭਿਆਚਾਰ, ਪੰਜਾਬੀ ਭਾਸ਼ਾ ਆਪ ਦੀਆਂ ਜਿਹੜੇ ਉਹਦੇ ਗਰਭ ਦੇ ਵਿੱਚ ਕਿੰਨਾ ਕੁਝ ਲੁਕਿਆ ਹੋਇਆ।
ਕਈ ਜਿਹੜੇ ਕਿੱਸੇ ਆ ਉਹ ਵੀ ਤੁਹਾਡੇ ਤੋਂ ਸੁਣਨੇ ਭੂਤਵਾੜੇ ਦੇ।
ਕੋਈ ਗੱਲ ਨਹੀਂ,
ਭੂਤਵਾੜਾ ਵੀ ਪਟਿਆਲੇ 'ਚ ਹੀ ਸੀ। ਹਾਂਜੀ,
ਚਲੋ ਫਿਰ ਮਿਲਦੇ ਰਵਾਂਗੇ। ਸੋ ਦਰਸ਼ਕਾਂ ਦੇ, ਸਰੋਤਿਆਂ ਦੇ ਰੂਬਰੂ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ।
ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਪਿਆਰ ਭਰੀ
ਦੋਸਤੋ, ਇਹ ਸਨ ਸਾਡੇ ਨਾਲ ਸਰਦਾਰ ਹਰਨੇਕ ਸਿੰਘ ਢੋਟ। ਇਹਨਾਂ ਦੇ ਨਾਲ ਅੱਗੇ ਚੱਲ ਕੇ ਖੁੱਲ੍ਹੀ ਤੇ ਲੰਮੀ ਗੱਲਬਾਤ।